ਪੇਪਰ ਟਰੇਡਿੰਗ ਕਿੰਨਾਂ ਲਈ ਬਣੀ ਹੈ? ਜਿਹੜੇ ਇੰਟਰਾਡੇ ਜਾਂ ਆਪਸ਼ਨਸ ਕਰਨਾ ਚਾਹੁੰਦੇ ਆ। ਆਪਾਂ ਇੰਟਰਾਡੇ ਤੇ ਆਪਸ਼ਨਸ ਕਰਦੇ ਨਹੀਂ, ਆਪਾਂ ਕਰਦੇ ਆ ਸਵਿੰਗ, ਪੋਜੀਸ਼ਨਲ ਤੇ ਇਨਵੈਸਟਮੈਂਟ। ਉੱਥੇ ਮੈਨੂੰ ਪੇਪਰ ਟਰੇਡਿੰਗ ਦੀ ਲੋੜ ਨਹੀਂਗੀ। ਦੂਸਰੀ ਗੱਲ, ਜੇ ਤੁਸੀਂ ਇੰਟਰਾਡੇ ਆਪਸ਼ਨਸ ਵੀ ਕਰਨਾ ਚਾਹੁੰਦੇ ਹੋ, ਵੈਸੇ ਤਾਂ ਉਹਨੂੰ ਪ੍ਰੈਫਰ ਨਹੀਂ ਕਰਦਾ, ਬਟ ਪੇਪਰ ਟਰੇਡਿੰਗ ਉੱਥੇ ਵੀ ਗਲਤ ਕਿਉਂ ਹੈ? ਕਿਉਂਕਿ ਉਹਦੇ ਵਿੱਚ ਸਾਈਕੋਲੋਜੀ ਐਡ ਨਹੀਂ ਹੁੰਦੀਗੀ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਡਾਕਟਰ ਜਗਮੀਤ ਸਿੰਘ ਤੇ ਆਪਣੇ ਚੈਨਲ ਦਾ ਨਾਮ ਹੈ Jagmeet Valuation Trading. ਅੱਜ ਦੀ ਵੀਡੀਓ ਵਿੱਚ ਆਪਾਂ ਆਪਣੇ ਵੀਰਾਂ ਦੇ ਸਵਾਲਾਂ ਦੇ ਜਵਾਬ ਦੇਣੇ ਜੋ ਕਿ Stock market ਦੇ ਰਿਲੇਟਡ ਨੇ। ਕੁਝ ਵੀਰਾਂ ਨੇ ਬੇਸਿਕ ਇਨਫੋਰਮੇਸ਼ਨ ਪੁੱਛੀ ਹੈ ਤੇ ਕੁਝ ਵੀਰਾਂ ਨੇ ਸਟਾਕਸ ਦੇ analysis ਪੁੱਛੇ ਹੈ। ਆਪਾਂ ਡਿਟੇਲ ਵਿੱਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਗੱਲ ਕਰ ਲਈਏ ਕਿ ਇੰਡੀਅਨ ਮਾਰਕੀਟ ਪ੍ਰੈਜ਼ੈਂਟ ਟਾਈਮ ਕੀ ਕਰ ਰਹੀ ਹੈ। ਜਿਵੇਂ ਕਿ ਆਪਾਂ ਪਿਛਲੀ ਵੀਡੀਓ 'ਚ ਡਿਸਕਸ ਕਰਦੇ ਆ ਰਹੇ ਹਾਂ ਕਿ ਇਲੈਕਸ਼ਨਸ ਦਾ Stock market ਉੱਤੇ ਪ੍ਰੈਸ਼ਰ ਹੈਗਾ। ਲੋਕਾਂ ਦਾ ਜੋ ਪਹਿਲਾਂ ਨਜ਼ਰੀਆ ਸੀਗਾ ਮੋਦੀ 400 ਪਾਰ ਵਾਲਾ, ਉਹ ਬਹੁਤ ਹੱਦ ਤੱਕ ਬਦਲ ਚੁੱਕਿਆ ਹੈ। ਹੁਣ ਹਾਰ ਜਿੱਤ ਦੇ ਵਿੱਚ ਗੱਲ ਚੱਲ ਰਹੀ ਹੈ। ਸੋ ਕੁਝ ਵੀ ਰਿਜ਼ਲਟ ਆ ਸਕਦਾ, ਆਪਾਂ ਨੂੰ ਕੁਝ ਨਹੀਂ, ਆਪਾਂ ਨੂੰ ਬੈਟ ਨਹੀਂ ਲਾਉਣੀ ਚਾਹੀਦੀਗੀ। ਸੋ ਉਹਦੇ ਨਾਲ ਮਾਰਕੀਟ ਵਿੱਚ ਆਪਾਂ ਨੂੰ ਕਰੈਕਸ਼ਨ ਦੇਖਣ ਨੂੰ ਮਿਲ ਸਕਦੀ ਹੈ, ਮਾਰਕੀਟ ਵਿੱਚ ਵੋਲੇਟਿਲਿਟੀ ਹਾਈ ਦੇਖਣ ਨੂੰ ਮਿਲ ਸਕਦੀ ਹੈ, ਮਾਰਕੀਟ ਥੋੜੀ ਬਹੁਤ ਥੱਲੇ ਆ ਰਹੀ ਹੈ। ਸੋ ਮੈਂ ਪਹਿਲਾਂ ਵੀ ਆਪਣੇ ਵੀਰਾਂ ਨੂੰ ਕਹਿ ਰਿਹਾ ਸੀਗਾ, ਜਲਦਬਾਜ਼ੀ ਕਿਸੇ ਚੀਜ਼ 'ਚ ਨਾ ਕਰੋ, ਥੋੜਾ ਬਹੁਤ ਫੰਡ ਆਪਣੀ ਜੇਬ 'ਚ ਰੱਖੋ। ਜੇ ਕੱਲ ਨੂੰ Stock market ਸਸਤੀ ਹੁੰਦੀ ਹੈ, ਆਪਾਂ ਨਵੇਂ ਸਟਾਕਸ ਬਾਏ ਕਰਨੇ ਹੈ। ਜੋ ਹੋਲਡ ਨੇ ਹੋਲਡ ਰੱਖੋ, ਠੀਕ ਹੈ। ਜੋ ਓਵਰ ਵੈਲਿਊਡ ਹੋ ਚੁੱਕੇ ਆ, ਤੁਸੀਂ ਉਹਨਾਂ ਦਾ ਥੋੜਾ ਬਹੁਤ ਫੰਡ ਦੂਸਰੇ ਸੈਕਟਰ ਵਿੱਚ ਰੋਟੇਟ ਕਰ ਸਕਦੇ ਹੋ। ਸੋ ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਦੇ ਕੁਐਸਚਨ ਆਨਸਰ, ਜਿੱਥੇ ਵੀਰਾਂ ਨੇ ਕੁਐਸਚਨਸ ਪੁੱਛੇ ਆ। ਐਕਚੁਅਲੀ 3-4 ਦਿਨਾਂ ਤੋਂ ਮੈਂ ਵੀਡੀਓ ਨਹੀਂ ਬਣਾਈ, ਕੁਐਸਚਨ ਬਹੁਤ ਹੋਣਗੇ। ਜੇ ਵੀਡੀਓ ਜ਼ਿਆਦਾ ਲੰਬੀ ਜਾਂਦੀ ਹੋਈ, ਇਹਨੂੰ ਮੈਂ ਦੋ ਪਾਰਟਸ ਵਿੱਚ ਰੱਖ ਦਾਂਗਾ, ਕਿਉਂਕਿ ਇੱਕੋ ਵੀਡੀਓ ਜ਼ਿਆਦਾ ਲੈਂਥ 'ਚ ਹੋਵੇ ਤਾਂ ਆਪਣੇ ਵੀਰ ਬੋਰ ਹੋ ਜਾਂਦੇ, ਮੈਨੂੰ ਕਈਆਂ ਨੇ ਕਿਹਾ ਵੀ ਹੈ। ਸੋ ਸਟਾਰਟ ਕਰਦੇ ਹਾਂ ਆਪਾਂ ਪਹਿਲੇ ਕੁਐਸਚਨ ਤੋਂ। ਪਹਿਲਾ ਕੁਐਸਚਨ ਹੈ ਹਰਦੇਵ ਸਿੰਘ ਦਿਹਾਲ ਵੀਰ ਦਾ, "Is Ashok Leyland worth investment for LP?" LP ਦਾ ਮਤਲਬ ਨਹੀਂ ਪਤਾ, ਸ਼ਾਇਦ ਵੀਰ ਲੌਂਗ ਟਰਮ ਪੋਰਟਫੋਲੀਓ ਕਹਿ ਰਹੇ ਹੋਣਗੇ। ਅਸ਼ੋਕ ਲੇਲੈਂਡ ਚੀਜ਼ ਸਮਝੋ ਵੀਰੇ, ਅਸ਼ੋਕ ਲੇਲੈਂਡ ਦਾ ਪਹਿਲਾਂ ਤੁਹਾਨੂੰ ਬਿਜ਼ਨਸ ਪਤਾ ਹੋਣਾ ਚਾਹੀਦਾ। ਇਹ ਹੈਵੀ ਕਮਰਸ਼ੀਅਲ ਵਹੀਕਲਸ ਬਣਾਉਂਦੇ ਆ, ਜਿੰਦੇ ਵਿੱਚ ਹੈਵੀ ਟਰੱਕਸ ਆ ਗਏ, ਹੈਵੀ ਬੱਸਿਸ ਆ ਗਈਆਂ, ਸੌਰੀ, ਛੋਟੇ ਹਾਥੀ ਆ ਗਏ, ਠੀਕ ਹੈ ਜੀ। ਐਡ ਔਨ ਮੇਰੇ ਖਿਆਲ ਇਹ ਹਾਂ, ਮਿਲਟਰੀ ਦੇ ਟਰੱਕਸ ਵੀ ਬਣਾਉਂਦੇ ਆ, ਡਿਫੈਂਸ ਵਿੱਚ ਵੀ ਇਹਨਾਂ ਦਾ ਕੰਮ ਹੈ। ਐਡ ਔਨ ਇਹਨਾਂ ਦੇ ਇਲੈਕਟ੍ਰਿਕ ਜਨਰੇਟਰ ਵਗੈਰਾ ਵੀ ਬਣਦੇ ਆ, ਠੀਕ ਹੈ ਜੀ। ਅਸ਼ੋਕ ਲੇਲੈਂਡ ਦਾ ਜਿਹੜਾ ਵੀ ਕੰਮ ਹੈ ਨਾ, ਹੈਵੀ ਕਮਰਸ਼ੀਅਲ ਚੀਜ਼ਾਂ 'ਚ ਆ ਜਾਂਦਾ। ਸੋ ਤੁਸੀਂ ਆਪ ਦੇਖੋ ਕਿ ਹੈਵੀ ਕਮਰਸ਼ੀਅਲ ਵਾਲੇ ਪ੍ਰੋਡਕਟਸ ਤੁਹਾਨੂੰ ਕਿੰਨੇ ਦਿਖਣਗੇ। ਇਹ ਕਾਰਾਂ ਦੀ ਤਰ੍ਹਾਂ ਤਾਂ ਇਹਨਾਂ ਦੀ ਵਿਕਰੀ ਹੋਣੀ ਨਹੀਂ, ਇਹਨਾਂ ਦੀ ਵਿਕਰੀ ਰਹੇਗੀ ਐਵਰੇਜ। ਇਹ ਇੱਕ ਨਾਰਮਲ ROE ਤੇ ਗਰੋ ਕਰਨਗੇ। ਇਹਨਾਂ ਤੋਂ ਤੁਸੀਂ ਬਹੁਤ ਜ਼ਿਆਦਾ ਐਕਸਪੈਕਟੇਸ਼ਨ ਰੱਖਣ ਦੀ ਨਹੀਂ ਕੋਸ਼ਿਸ਼ ਕਰਨੀ, ਠੀਕ ਹੈ ਜੀ। ਫਿਰ ਵੀ ਆਪਾਂ ਇਹਦਾ ਇੱਕ ਵਾਰੀ analysis ਕਰਦੇ ਹਾਂ। Ashok Leyland, ਓਕੇ, ਕੰਪਨੀ ਦੀ ROE ਦੀ ਗੱਲ ਕਰੀਏ, ਪ੍ਰੈਜ਼ੈਂਟ ਟਾਈਮ 15, ਬਟ 5 ਸਾਲਾਂ ਦੀ ਐਵਰੇਜ ਦੇਖੋ 10 ਤੋਂ ਥੱਲੇ ਹੈ, 9। ਇੱਕ ਸਾਲ ਦੀ ROE ਨੂੰ ਆਪਾਂ ਬਹੁਤ ਹਾਈ ਨਹੀਂ ਮੰਨਣਾਗਾ, ਕਿਉਂਕਿ ਐਵਰੇਜ ਵੇਖਾਂਗੇ ਸਾਨੂੰ ਬੈਟਰ ਰਿਜ਼ਲਟ ਮਿਲੇਗਾ। ਕੰਪਨੀ ਦੀ ਪ੍ਰਾਈਸ ਟੂ ਬੁੱਕ ਵੈਲਿਊ 6, ਥੋੜੀ ਐਕਸਪੈਂਸਿਵ, ਪ੍ਰਾਈਸ ਟੂ ਸੇਲ 1.26। Company ਤੇ ਡੈਪਟ ਹਾਈ ਹੈ 3.87 ਦਾ, ਠੀਕ ਹੈ। ਸੇਲਸ ਗਰੋਥ 18 ਦੀ ਹੈ, ROC 11 ਦੀ ਹੈ, 5 ਸਾਲਾਂ ਦੀ ਐਵਰੇਜ ਫਿਰ 10 ਤੋਂ ਥੱਲੇ 9 ਦੀ ਹੈ ਕੁਛ, ਠੀਕ ਹੈ। ਤੇ EV EBITDA 12.0 ਤੇ ਹੈ। ਗੱਲ ਕਰੀਏ ਇਹਦੇ ਪ੍ਰਾਈਸ ਦੀ, ਟੈਕਨੀਕਲੀ ਕੋਵਿਡ ਦੇ ਕ੍ਰੈਸ਼ ਤੋਂ ਬਾਅਦ ਕੰਪਨੀ 50 ਰੁਪਏ ਤੋਂ ਥੱਲੇ ਸੀਗੀ ਤੇ ਹੁਣ 200 ਤੇ ਹੈ, ਠੀਕ ਹੈ। ਕੰਪਨੀ ਲਗਭਗ 4 ਗੁਣਾ ਹੋ ਚੁੱਕੀ ਹੈ ਤੇ ਕੋਵਿਡ ਕ੍ਰੈਸ਼ ਤੋਂ ਪਹਿਲਾਂ ਕੰਪਨੀ ਦਾ ਪ੍ਰਾਈਸ ਲਗਭਗ 160 ਰੁਪਏ ਸੀ, 160 ਰੁਪਏ ਤੋਂ ਲਗਭਗ 240 ਰੁਪਏ ਉੱਤੇ ਗਿਆ। ਸੋ ਉਸ ਲੈਵਲ ਤੇ ਉਹਨੇ ਗਰੋਥ ਨਹੀਂ ਦਿੱਤੀ, ਬਟ ਜਿਸ ਲੈਵਲ ਦੀ ਇਹਦੀ ROE ROC ਹੈ ਨਾ, ਤੁਸੀਂ ਨਾਰਮਲ ਚੀਜ਼ ਸਮਝ ਕੇ ਚੱਲੋ ਕਿ ਕਿਹੋ ਜਿਹੀ ਕੰਪਨੀ ਹੈ, ਗਰੋਥ ਇੰਡਸਟਰੀ ਨਹੀਂ ਗੀ, ਬਟ ਇਹਨਾਂ ਦਾ ਸਮਾਨ ਹੈ ਜਿਹੜੇ ਕਮਰਸ਼ੀਅਲ ਵਹੀਕਲਸ ਆ, ਇਹ ਚੱਲਦੇ ਰਹਿਣਗੇ, ਵਧੀਆ ਬ੍ਰਾਂਡ ਹੈ, ਠੀਕ ਹੈ। ਮੇਰੇ ਖਿਆਲ ਨਹੀਂ ਤੇ ਇੰਡੀਆ ਦੀ ਸੈਕਿੰਡ ਲਾਰਜੈਸਟ ਕੰਪਨੀ ਹੈ ਜਿਹੜੀ ਹੈਵੀ ਕਮਰਸ਼ੀਅਲ ਵਹੀਕਲਸ ਬਣਾਉਂਦੀ ਹੈ, ਪਹਿਲੀ ਟਾਟਾ ਹੀ ਹੋਏਗੀ ਤੇ ਸੈਕਿੰਡ ਲਾਰਜੈਸਟ ਕੰਪਨੀ ਹੈ। ਸੋ ਇਹਨੇ ਗਰੋ ਕਰਦੇ ਰਹਿਣਾ, ਠੀਕ ਹੈ। ਸੈਕਟਰ ਵਿੱਚ ਵੀ ਕਾਫੀ ਅੱਗੇ ਹੈ। ਤੇ ਐਡ ਔਨ ਗੱਲ ਕਰੀਏ ਪ੍ਰਾਈਸ ਦੀ, ਆਲ ਟਾਈਮ ਹਾਈ ਤੇ ਚੱਲ ਰਿਹਾ, ਮੋਮੈਂਟਮ ਟਰੇਡਿੰਗ ਹੋ ਸਕਦੀ ਹੈ। ਜੇ ਤਾਂ ਤੁਸੀਂ ਲੌਂਗ ਟਰਮ ਪੋਰਟਫੋਲੀਓ ਬਾਰੇ ਸੋਚਿਆ ਤਾਂ ਇੱਕ ਨਾਰਮਲ ਗਰੋਥ ਨਾਲ ਇਹ ਤੁਹਾਡਾ ਸਟਾਕ ਗਰੋ ਕਰ ਸਕਦਾ ਅੱਗੇ, ਤੇ ਤੁਸੀਂ ਇਹਨੂੰ ਬਾਏ ਕਰਕੇ ਹੋਲਡ ਕਰਨਾ ਚਾਹੋ ਤਾਂ ਗੁੱਡ ਹੈ। ਮਤਲਬ ਕਿ ਇਹ ਨਹੀਂਗਾ ਕਿ ਤੁਹਾਨੂੰ ਬਹੁਤ ਹੱਦ ਤੱਕ ਥੱਲੇ ਡਿੱਗਿਆ ਮਿਲੇਗਾ, ਇੱਕ ਨਾਰਮਲ ਗਰੋਥ ਤੁਹਾਨੂੰ ਇਹਦੇ ਚੋਂ ਮਿਲ ਜੇਗੀ। ਸੋ ਆਪਾਂ ਅਗਲੇ ਕੁਐਸਚਨ ਤੇ ਆਉਣੇ ਆ। ਅਗਲਾ ਕੁਐਸਚਨ ਹੈ, ਅਗਰ ਕੋਈ ਸ਼ੇਅਰਸ, ਸੁਖਵਿੰਦਰ ਸਿੰਘ 5684 ਵੀਰ ਦਾ ਕੁਐਸਚਨ ਹੈ, अगर कोई शेयर्स POC के नीचे ट्रेड कर रहे हैं, इसका क्या मतलब हुआ? ਓਕੇ, ਵੀਰੇ ਨੇ ਇਹ ਪੁੱਛਿਆ, ਪਿਛਲੀ ਵੀਡੀਓ ਮੈਂ POC ਤੇ ਬਣਾਈ ਸੀ ਵੋਲਿਊਮ ਪ੍ਰੋਫਾਈਲ, ਜਿਹਦੇ 'ਚ ਇਹ ਦੱਸਿਆ ਸੀ ਉੱਥੇ ਆਪਾਂ ਨੂੰ ਡਿਮਾਂਡ ਐਂਡ ਸਪਲਾਈ ਜ਼ੋਨ ਮਿਲਦਾ, ਜੋ ਕਿ ਸਪੋਰਟ ਐਂਡ ਰੈਜ਼ਿਸਟੈਂਸ ਦਾ ਵੀ ਕੰਮ ਕਰਦਾ, ਜਿਹਦੇ 'ਚ ਮੈਂ ਕਿਹਾ ਸੀਗਾ ਜੇ POC ਦੇ ਲੈਵਲ ਤੋਂ ਉੱਤੇ ਕੋਈ ਸਟਾਕ ਥੱਲੇ ਵਾਪਸ POC ਤੇ ਆਉਂਦਾ, ਇੱਕ ਸਪੋਰਟ ਦੀ ਤਰ੍ਹਾਂ ਕੰਮ ਕਰੇਗਾ। ਵੀਰੇ ਨੇ ਪੁੱਛਿਆ ਜੇ ਉਹੀ ਸਟਾਕ ਦਾ ਪ੍ਰਾਈਸ ਥੱਲੇ ਫਿਰ ਰਿਹਾ, ਕੀ ਹੋਏਗਾ? ਸਿੰਪਲ ਜਿਹੀ ਗੱਲ ਆ ਵੀਰੇ, ਜੇ ਥੱਲੇ ਆ ਕੇ ਉੱਪਰ ਆਏਗਾ ਤਾਂ ਉਹ ਇੱਕ ਰੈਜ਼ਿਸਟੈਂਸ ਦਾ ਕੰਮ ਕਰੇਗਾ। ਸਟਾਕ 'ਚ ਓਨਾ ਚਿਰ ਐਂਟਰ ਨਾ ਹੋ ਜਿੰਨਾ ਚਿਰ ਉਹ ਵਾਲੀ POC ਹੈ ਜਾਂ ਤਾਂ ਥੱਲੇ ਨਹੀਂ ਆ ਜਾਂਦੀ ਜਾਂ ਸਟਾਕ ਦਾ ਪ੍ਰਾਈਸ POC ਨੂੰ ਤੋੜ ਕੇ ਉਹਦੇ ਤੋਂ ਇੱਕ ਵਾਰੀ ਸਪੋਰਟ ਲੈ ਕੇ ਤਾਂ ਨਹੀਂ ਜਾਂਦਾ, ਠੀਕ ਹੈ। ਸੋ ਆਪਾਂ ਇਹਨੂੰ ਇਸ ਤਰ੍ਹਾਂ ਦੇਖਣਾ ਕਿ ਜੇ POC ਉੱਪਰ ਹੈ ਰੈਜ਼ਿਸਟੈਂਸ ਹੈ, ਥੱਲੇ ਹੈ ਤਾਂ ਸਪੋਰਟ ਹੈ। ਸੋ ਨੈਕਸਟ ਕੁਐਸਚਨ ਤੇ ਆਉਣੇ ਆ। ਹਰਦੇਵ ਬਡਾਲੀ ਵੀਰ ਦਾ ਕੁਐਸਚਨ ਹੈ, ਡਾਕਟਰ ਸਾਹਿਬ ਜੀ, ਮੇਰੇ ਕੋਲੇ 29 ਕੰਪਨੀਆਂ ਦੇ ਸ਼ੇਅਰ ਹਨ, ਮੈਂ 1,30,000 ਸਾਰੀਆਂ ਕੰਪਨੀਆਂ ਵਿੱਚ ਲਾਇਆ ਹੋਇਆ ਹੈ, ਰੇਲਵੇ ਛੱਡ ਬਾਕੀ ਸਾਰੀਆਂ ਲਾਸ ਵਿੱਚ ਜਾ ਰਹੀਆਂ ਹਨ। ਕੀ ਰੇਲਵੇ ਕੰਪਨੀਆਂ ਜੋ ਪ੍ਰੋਫਿਟ ਵਿੱਚ ਹਨ, ਕੀ ਮੈਂ ਉਹਨਾਂ ਨੂੰ ਵੇਚ ਸਕਦਾ ਹਾਂ, ਰੱਖ ਲਵਾਂ? ਪੈਸੇ ਦੀ ਮੈਨੂੰ ਲੋੜ ਨਹੀਂ ਹੈ। ਓਕੇ, ਪੈਸੇ ਦੀ ਲੋੜ ਵੀਰੇ ਨੂੰ ਹੈ ਨਹੀਂ ਗੀ ਤੇ 1,30,000 ਰੁਪਈਆ। ਵੀਰੇ, ਇੱਕ ਚੀਜ਼ ਦੱਸਣਾ ਚਾਹੁੰਦਾ, ਮੇਰੇ ਤੋਂ ਨਾ ਕੋਈ ਵੀ ਵੀਰ ਫੋਰਕਾਸਟ ਨਾ ਪੁੱਛੇ ਕਿ, ਵੈਸੇ ਵੀਰੇ ਨੇ ਫੋਰਕਾਸਟ ਨਹੀਂ ਪੁੱਛਿਆ, ਬਾਕੀ ਜਿਹੜੇ ਅੱਗੇ ਪੁੱਛ ਰਹੇ ਆ ਕਿ ਕੰਪਨੀ ਦਾ ਫਿਊਚਰ ਦੱਸੋ, ਕਿਉਂਕਿ ਉਹ ਇੱਕ ਤਾਂ ਸੈਬੀ ਵੱਲੋਂ ਬੈਨ ਹੈ, ਸੈਬੀ ਅਲਾਉ ਨਹੀਂ ਕਰਦੀਗੀ, ਠੀਕ ਹੈ। ਸੋ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਨਹੀਂ ਚਾਹੀਦੀਆਂ, ਕੱਲ੍ਹ ਨੂੰ ਮੇਰੇ ਤੇ ਕੋਈ ਐਕਸ਼ਨ ਆਵੇ, ਹਨਾ, ਕਿਉਂਕਿ ਅੱਜ ਤਾਂ ਆਪਣਾ YouTube channel ਛੋਟਾ, ਕੱਲ੍ਹ ਨੂੰ ਵੱਡਾ ਹੁੰਦਾ ਤਾਂ ਆਪਾਂ ਨੂੰ ਦਿੱਕਤ ਆਏਗੀ। ਬਟ ਆਪਾਂ ਸਟਾਕ ਦੇ analysis ਕਰ ਸਕਦੇ ਹਾਂ, ਸਟਾਕਸ ਤੁਹਾਨੂੰ ਮੈਂ ਸਮਝਾ ਸਕਦਾ ਕੰਪਨੀ ਕਿਹੋ ਜਿਹੀ ਹੈ, ਕਿਸ ਤਰ੍ਹਾਂ ਦੀ ਹੈ, ਕੀ ਕੰਮ ਕਰਦੀ ਹੈ, ਉਹਦੇ ਫੰਡਾਮੈਂਟਲ ਕੀ ਨੇ, ਕੰਪਨੀ ਦੇ ਵੈਲਿਊਏਸ਼ਨਸ ਕੀ ਹੈ। ਤੁਹਾਨੂੰ ਆਪੇ ਨੌਲੇਜ ਮਿਲ ਜਾਏਗੀ ਕਿ ਤੁਹਾਨੂੰ ਸਟਾਕ ਕੀ ਕਰਨਾ ਚਾਹੀਦਾ। ਡਿਸੀਜਨ ਤੁਹਾਡਾ ਹੈ। ਮੈਂ ਇਹ ਨਹੀਂ ਦੱਸਣਾ ਕਿ ਕੰਪਨੀ ਫਿਊਚਰ 'ਚ ਜਾ ਕੇ ਇੰਨੀ ਗੁਣਾ ਹੋ ਸਕਦੀ ਹੈ, ਇੰਨੀ ਡਾਊਨ ਹੋ ਸਕਦੀ ਹੈ, ਕਿਉਂਕਿ ਉਹ ਤਾਂ ਮੈਨੂੰ ਵੀ ਨਹੀਂ ਪਤਾ ਗਾ, ਠੀਕ ਹੈ। ਟਿੱਪ ਦੇਣੀ ਇੱਕ ਚੰਗੀ ਚੀਜ਼ ਵੀ ਨਹੀਂ ਹੁੰਦੀ, ਮੇਰੇ ਕਹਿਣ ਤੋਂ ਬਾਅਦ ਸਟਾਕ ਥੱਲੇ ਆ ਜਾਏ, ਤੁਹਾਨੂੰ ਨੁਕਸਾਨ ਹੋ ਜੇ। ਵੈਸੇ ਵੀ ਇਹ ਜਾਇਜ਼ ਚੀਜ਼ ਨਹੀਂ, ਸੈਬੀ ਨੇ ਜੋ ਕੀਤਾ ਸਹੀ ਕੀਤਾ, ਪਰ ਫਿਰ ਵੀ ਵੀਰਾਂ ਨੂੰ ਐਜੂਕੇਟ ਹੋਣ ਦੀ ਲੋੜ ਆ। ਆਪਾਂ ਚੈਨਲ ਬਣਾਇਆ ਵੀ ਹੈ ਆਪਣੇ ਵੀਰਾਂ ਨੂੰ ਐਜੂਕੇਟ ਕਰਨ ਲਈ, ਸੋ ਕੋਸ਼ਿਸ਼ ਕਰਿਓ ਐਜੂਕੇਸ਼ਨ ਲੈਣ ਦੀ। ਵੀਰੇ ਨੇ ਪੁੱਛਿਆ ਕਿ 1,30,000 ਰੁਪਇਆ, ਵੀਰੇ ਪਹਿਲੀ ਗੱਲ ਆ, ਤੁਸੀਂ ਇਨਵੈਸਟ ਕੀਤਾ, ਸਾਰੀਆਂ ਕੰਪਨੀਆਂ ਲਾਸ 'ਚ ਕਹਿ ਰਹੇ ਹੋ। ਲਾਸ ਓਨਾ ਚਿਰ ਨਾ ਮੰਨਿਓ ਜਿੰਨਾ ਚਿਰ ਤੁਸੀਂ ਸੈੱਲ ਨਹੀਂ ਕਰਦੇ, ਠੀਕ ਹੈ? ਲਾਸ ਉਦੋਂ ਗਿਣਿਆ ਜਾਂਦਾ ਜਦੋਂ ਕੰਪਨੀ ਥੱਲੇ ਡਿੱਗੀ, ਅਸੀਂ ਵੇਚ ਕੇ ਨਿਕਲ ਗਏ। ਦੂਸਰੀ ਗੱਲ, ਤੁਹਾਡੀਆਂ ਕੰਪਨੀਆਂ ਉਹ ਲਾਸ ਵਿੱਚ, ਨੈਗੇਟਿਵ ਵਿੱਚ ਕਿਉਂ ਨੇ? ਕਿਉਂਕਿ ਦੇਖੋ, ਪਿਛਲਾ ਤਾਂ ਬੁੱਲ ਰਨ ਸੀਗਾ ਇੱਕ ਸਾਲ ਦਾ, ਮਤਲਬ ਕਿ ਤੁਸੀਂ ਬੁੱਲ ਰਨ 'ਚ ਇਹੋ ਜਿਹੀਆਂ ਜਾਂ ਤਾਂ ਕੰਪਨੀਜ਼ ਬਾਏ ਕਰ ਲਈਆਂ ਜਿਹੜੀਆਂ ਕਿ ਫੰਡਾਮੈਂਟਲੀ ਸਟਰੋਂਗ ਨਹੀਂ ਸੀ, ਜਾਂ ਤੁਸੀਂ ਹੁਣੇ ਬਹੁਤ ਨੇੜੇ ਨੇੜੇ ਬਾਏ ਕੀਤੀਆਂ ਹੋਣਗੀਆਂ, ਜਦੋਂ Stock market ਥੱਲੇ ਆਉਣੀ ਸ਼ੁਰੂ ਹੋਈ ਹੈ ਤਾਂ ਲਾਸ 'ਚ ਹੋਣਗੀਆਂ। ਇਹ ਦੋ ਮੇਨ ਕਾਰਨ ਹੋਣਗੇ। ਤੀਸਰੀ ਗੱਲ, ਤੁਹਾਡਾ ਮੇਨ ਪੁਆਇੰਟ ਹੈ ਕਿ ਰੇਲਵੇ ਦੇ ਸੈਕਟਰ ਆਬਵੀਅਸਲੀ ਬਹੁਤ ਵਧੀਆ ਰੈਲੀ ਦੇ ਚੁੱਕੇ ਹੈ। ਹੁਣ ਇਹ ਡਿਪੈਂਡ ਕਰੇਗਾ ਇਲੈਕਸ਼ਨਸ ਉੱਤੇ, ਬਹੁਤ ਮੇਜਰ ਹੈ। ਦੇਖੋ, ਇਨਫਰਾ ਦਾ ਹੀ ਇੱਕ ਤਰ੍ਹਾਂ ਦਾ ਪਾਰਟ ਆ ਜਾਂਦਾ ਰੇਲਵੇ ਦਾ ਵੀ। ਕੱਲ੍ਹ ਨੂੰ ਮੋਦੀ ਦੀ ਗਵਰਨਮੈਂਟ ਆਉਂਦੀ ਹੈ, ਇਹ ਸਟਾਕ ਭੱਜਣਗੇ, ਰੈਲੀ ਦੇਣਗੇ, ਆਬਵੀਅਸਲੀ ਦੇਣਗੇ। ਪਰ ਬਾਈ ਚਾਂਸ ਜੇ ਦੂਸਰੀ ਸਰਕਾਰ ਆਉਂਦੀ ਹੈ, ਤੁਹਾਨੂੰ ਸਟਾਕਸ ਵਿੱਚ ਕਰੈਕਸ਼ਨ ਦੇਖਣ ਨੂੰ ਮਿਲ ਸਕਦੀ ਹੈ, ਆਬਵੀਅਸਲੀ ਮਿਲ ਸਕਦੀ ਹੈ। ਸੋ ਜੇ ਤੁਸੀਂ ਆਪਣਾ ਫੰਡ ਰੋਟੇਟ, ਜੇ ਤੁਹਾਨੂੰ ਪਤਾ ਕਿ ਤੁਹਾਡੇ ਦੂਸਰੇ ਸਟਾਕ ਫੰਡਾਮੈਂਟਲੀ ਸਟਰੋਂਗ ਹੈ, ਤਾਂ ਤੁਸੀਂ ਆਪਣਾ ਫੰਡ ਸੈਕਟਰ ਰੋਟੇਸ਼ਨ ਕਰ ਸਕਦੇ ਹੋ, ਉਹ ਫੰਡ ਨੂੰ ਦੂਸਰੇ ਸਟਾਕ 'ਚ ਲਿਆ ਸਕਦੇ ਹੋ ਤਾਂ ਕਿ ਜਦੋਂ ਉਹ ਰੈਲੀ ਦੇਣ ਉਹ ਤਾਂ ਜਾਣ। ਬਟ ਫਿਰ ਵੀ ਇੱਕ ਚੀਜ਼ ਕਹੂੰਗਾ, ਇਲੈਕਸ਼ਨਸ ਤੱਕ ਨਿਊ ਇਨਵੈਸਟਮੈਂਟ ਕੋਈ ਵੀ ਵੀਰ ਨਾ ਕਰਿਓ। Stock market ਆਪਾਂ ਨੂੰ ਇੱਕ ਗੁੱਡ ਕਰੈਕਸ਼ਨ ਦਿਖਾ ਸਕਦੀ ਹੈ। ਮੇਰੇ ਖਿਆਲ ਨੂੰ ਵੀਰੇ ਨੂੰ ਕਾਫੀ ਹੱਦ ਤੱਕ ਪਤਾ ਲੱਗ ਗਿਆ ਹੋਵੇਗਾ ਕੀ ਕਰਨਾ ਚਾਹੀਦਾ। ਅਗਲੇ ਕੁਐਸਚਨ ਤੇ ਆਉਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਚੋਲਾ ਮੰਡਲਮ ਇਨਵੈਸਟਮੈਂਟ ਤਰੀਕ ਲਿਖੀ ਹੈ ਨੂੰ 25 ਖਰੀਦੇ 1240 ਐਂਡ ਜ਼ਾਈਡਸ ਦੇ 25 ਖਰੀਦੇ 956 2524 ਨੂੰ, ਅਗਲੇ 3 ਮੰਥ ਚ ਕਿੰਨੇ ਕੁ ਵਧਣ ਦੀ ਸੰਭਾਵਨਾ ਹੈ ਵੀਰੇ? ਵੀਰੇ ਦੇਖੋ, ਤੁਹਾਡਾ ਕੁਐਸਚਨ ਹੀ ਇਦਾਂ ਦਾ ਕਿ ਰਿਪਲਾਈ, ਦੇਖੋ, ਤੁਸੀਂ 3 ਮੰਥ ਦਾ ਮੇਰੇ ਤੋਂ ਫੋਰਕਾਸਟ ਪੁੱਛ ਰਹੇ ਹੋ। ਮੈਂ ਪਹਿਲਾਂ ਕਿਹਾ ਫੋਰਕਾਸਟ ਦੇਣਾ ਮੇਰਾ ਬਣਦਾ ਨਹੀਂ ਕਿ ਫਿਊਚਰ ਵਿੱਚ ਕੰਪਨੀ ਕਿੱਥੇ ਜਾਏਗੀ। ਪਹਿਲੀ ਗੱਲ ਆ, 3 ਮਹੀਨੇ ਦਾ ਯਾਰ ਆਪਾਂ ਕਿਵੇਂ ਦੱਸ ਸਕਦੇ? ਤੁਹਾਨੂੰ ਪਤਾ ਕਿ ਗਾਂਹ ਇਲੈਕਸ਼ਨ ਆ ਰਿਹਾ, ਠੀਕ ਹੈ? ਇਲੈਕਸ਼ਨ ਦਾ ਰਿਜ਼ਲਟ ਆਉਣ ਤੋਂ ਬਾਅਦ ਕੁਝ ਵੀ ਹੋ ਸਕਦਾ Stock market 'ਚ। ਜਾਂ ਤਾਂ ਇਲੈਕਸ਼ਨ ਨੂੰ ਖਤਮ ਹੋਣ ਦਿਓ, ਇੱਕ ਪਾਸਾ ਹੋ ਜੇ, ਕਿਹੜੀ ਪਾਰਟੀ ਆ ਰਹੀ ਹੈ, ਆਪਾਂ ਉਹਦੇ ਅਕੋਰਡਿੰਗਲੀ ਸਟਾਕ ਚੁੱਕ ਲਾਂਗੇ, ਠੀਕ ਹੈ? ਫਿਰ ਤਾਂ ਇੱਕ ਚੀਜ਼ ਅਲੱਗ ਹੈ। ਪਰ ਪ੍ਰੈਜ਼ੈਂਟ ਟਾਈਮ ਤੁਸੀਂ ਪੁੱਛ ਰਹੇ ਹੋ ਕਿ ਮੈਨੂੰ ਇਹ ਨਹੀਂ ਪਤਾ ਬੀਜੇਪੀ ਆਊਗੀ ਕਿ ਕਾਂਗਰਸ ਆਊਗੀ, ਮੈਂ ਤਾਂ ਇੱਥੇ ਨਹੀਂ ਹਜੇ ਜੱਜਮੈਂਟ ਕਰ ਪਾ ਰਿਹਾ, ਤੇ ਫਿਰ ਮੈਂ ਸਟਾਕਸ 3 ਮੰਥ ਨੂੰ ਕਿੱਥੇ ਹੋਣਗੇ ਮੈਂ ਕਿਵੇਂ ਜੱਜ ਕਰਾਂ? ਸੋ ਇਹ ਚੀਜ਼ ਨਹੀਂ, ਜਾਂ ਤਾਂ ਲੌਂਗ ਟਰਮ ਲਈ ਪੁੱਛੋ, ਜਾਂ ਇਹਦੇ ਵਿੱਚ ਤੁਹਾਨੂੰ ਕੋਈ ਸਵਿੰਗ ਪੈਟਰਨ ਮਿਲ ਰਿਹਾ, ਕੋਈ ਬ੍ਰੇਕਆਊਟ ਮਿਲ ਗਿਆ ਤਾਂ ਪੁੱਛੋ, ਜੇ ਜਾਂ ਤੁਹਾਨੂੰ ਕੋਈ ਪੋਜੀਸ਼ਨਲ ਕੋਈ ਸਪੋਰਟ ਤੇ ਮਿਲ ਰਿਹਾ ਤਾਂ ਪੁੱਛੋ। ਬਟ 3 ਮਹੀਨੇ ਵਾਲਾ ਕੋਈ ਲੌਜੀਕ ਬਣਦਾ ਨਹੀਂ ਇਹਦੇ ਵਿੱਚ। ਦੂਸਰੀ, ਜਿਹੜੇ ਤੁਸੀਂ ਦੋਨੋਂ ਸਟਾਕ ਪੁੱਛੇ ਆ ਨਾ, ਇਹ ਦੋਨੋਂ ਮੇਰੇ ਖਿਆਲ ਆਲ ਟਾਈਮ ਹਾਈ ਤੇ ਚੱਲ ਰਹੇ ਆ। ਆਲ ਟਾਈਮ ਹਾਈ ਤੇ ਵੀਰੇ ਮੋਮੈਂਟਮ ਟਰੇਡਿੰਗ ਹੋ ਸਕਦੀ ਹੈ, ਸਟਾਕ ਇਸ ਤੋਂ ਤਾਂ ਜਾ ਸਕਦੇ ਆ, ਮੈਂ ਕਹਿ ਨਹੀਂ ਸਕਦਾ। ਬਟ ਆਲ ਟਾਈਮ ਹਾਈ ਵਾਲੇ ਸਟਾਕਸ ਨੂੰ ਮੈਂ ਕਦੇ ਵੀ ਪਿਕ ਨਹੀਂ ਕਰਦਾ। ਮੈਂ ਵੈਲਿਊਏਸ਼ਨ ਟਰੇਡਿੰਗ ਕਰਦਾ। ਕੰਪਨੀ ਮੈਨੂੰ ਚੰਗੀ ਕੰਪਨੀ, ਫੰਡਾਮੈਂਟਲ ਚੰਗੇ ਹੋਣ, ਸਸਤੀ ਮਿਲਣੀ ਚਾਹੀਦੀ ਹੈ, ਸੋ ਮੈਂ ਉਸੇ ਤਰ੍ਹਾਂ ਹੀ ਟਰੇਡ ਕਰਦਾ। ਸੋ 3 ਮੰਥ ਦਾ ਵਿਜ਼ਨ ਪੁੱਛਿਆ, ਸੋ ਆਪਾਂ ਇਹਦਾ analysis ਨਹੀਂ ਕਰਾਂਗੇ। ਲੌਂਗ ਟਰਮ ਪੁੱਛਦੇ ਤਾਂ ਇੱਕ ਅਲੱਗ ਚੀਜ਼ ਹੁੰਦੀ। 3 ਮੰਥ ਵੀਰੇ ਫੰਡਾਮੈਂਟਲ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂਗਾ। ਉੱਥੇ ਕੋਈ ਵੀ ਨਿਊਜ਼ ਇਹਨਾਂ ਤੇ ਇੰਪੈਕਟ ਪਾ ਸਕਦੀ ਹੈ। ਉਹਨਾਂ ਦਾ ਫੰਡਾਮੈਂਟਲਸ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਕਿਉਂਕਿ 3 ਮਹੀਨੇ 'ਚ ਕੀ ਫੰਡਾਮੈਂਟਲ ਕਰ ਲੈਣਗੇ? ਸੋ ਅਗਲੇ ਕੁਐਸਚਨ ਤੇ ਆਉਣੇ ਆਪਾਂ।
ਯੂਜ਼ਰ HH, ਕਈ ਵੀਰਾਂ ਦੇ ਨਾਂ ਨਹੀਂ ਆਉਂਦੇ ਕਿ ਮੈਨੂੰ ਪਤਾ ਨਹੀਂ ਕਿਉਂ ਨਹੀਂ ਆਉਂਦੇ। ਵੈਸੇ YouTube ਤੇ ਸ਼ੋਅ ਹੁੰਦੇ ਆ, ਜਦੋਂ ਮੈਂ YouTube studio ਖੋਲਦਾ ਉੱਥੇ ਨਾਂ ਨਹੀਂ ਆਉਂਦੇ, ਇਕੱਲੇ ਨਾਂ ਆਉਂਦੇ ਆ। ਆਪੇ ਦੇਖ ਲਿਆ ਕਰੋ ਕਿੰਨਾ ਦਾ ਇਹ ਕੁਐਸਚਨ ਹੈ। Doctor Jagmeet Sahib, one request, kindly make video about time correction and price correction, thanks. Okay, ਬੜਾ ਇੰਪੋਰਟੈਂਟ ਕੁਐਸਚਨ ਹੈ ਵੀਰੇ, ਇਹਦੇ ਤੇ ਆਪਾਂ ਇੱਕ ਡਿਟੇਲ 'ਚ ਵੀਡੀਓ ਬਣਾਵਾਂਗੇ। ਇੱਥੇ ਮੈਂ ਡਿਟੇਲ 'ਚ ਨਹੀਂ ਦੱਸਾਂਗਾ ਕਿਉਂਕਿ ਲੈਂਥੀ ਵੀਡੀਓ ਚਲੀ ਜਾਏਗੀ। ਵੈਸੇ ਟਾਈਮ ਕਰੈਕਸ਼ਨ ਤੇ ਪ੍ਰਾਈਸ ਕਰੈਕਸ਼ਨ ਬੜੇ ਇੰਪੋਰਟੈਂਟ ਕਿਉਂ ਨੇ? ਦੇਖੋ, ਸਾਡੇ ਵੀਰਾਂ ਨਾ 90% ਵੀਰ ਪ੍ਰਾਈਸ ਕਰੈਕਸ਼ਨ ਨੂੰ ਤਾਂ ਜਾਣਦੇ ਆ। ਕੋਈ ਸਟਾਕ ਖਰੀਦਿਆ 100 ਰੁਪਏ ਦਾ, 500 ਦਾ ਹੋ ਗਿਆ, 500 ਤੋਂ ਵਾਪਸ 400, 350 ਆਇਆ, ਉਹਨਾਂ ਨੂੰ ਲੱਗਦਾ ਕਿ ਕੰਪਨੀ ਸਸਤੀ ਹੋ ਗਈ, ਖਰੀਦ ਲਈਏ। ਓਬਵੀਅਸਲੀ ਕੰਪਨੀ ਸਸਤੀ ਹੋ ਗਈ, ਪ੍ਰਾਈਸ ਦੇ ਅਕੋਰਡਿੰਗ ਹੋਈ ਹੈ, ਨਾ ਕਿ ਟਾਈਮ ਦੇ ਅਕੋਰਡਿੰਗ ਹੋਈ ਹੈ। ਕਈ ਵਾਰ ਕੀ ਹੁੰਦਾ ਹੈ, 100 ਰੁਪਏ ਦੀ ਚੀਜ਼ 500 ਹੋਈ, ਵੱਡੇ ਲੋਕ ਉੱਥੇ ਐਗਜ਼ਿਟ ਕਰ ਗਏ, ਕੰਪਨੀ ਥੱਲੇ ਆ ਗਈ। ਫਿਰ ਵੱਡੇ ਲੋਕ ਛੇਤੀ ਇੰਟਰਸਟ ਨਹੀਂ ਦਿਖਾਉਂਦੇ। ਇੰਟਰਸਟ ਕਿੰਨਾ ਚਿਰ ਨਹੀਂ ਦਿਖਾਉਣਗੇ? ਸਾਲ ਨਾ ਦਿਖਾਉਣ, 2 ਸਾਲ ਨਾ ਦਿਖਾਉਣ, 3 ਸਾਲ ਨਾ ਦਿਖਾਉਣ, 5 ਸਾਲ ਨਾ ਦਿਖਾਉਣ, 10 ਸਾਲ ਨਾ ਦਿਖਾਉਣ। ਕਈ ਵਾਰ ਕੀ ਹੈ, ਸਟਾਕ ਟਾਈਮ ਕਰੈਕਸ਼ਨ 'ਚ ਫਸ ਜਾਂਦਾ। ਸਾਨੂੰ ਸਸਤੇ ਭਾਅ ਕੰਪਨੀ ਜ਼ਰੂਰ ਮਿਲ ਜਾਂਦੀ ਹੈ, ਪਰ 5 ਤੋਂ 10 ਸਾਲ ਉਸੇ ਪ੍ਰਾਈਸ ਤੇ ਟਰੇਡ ਕਰਦੀ ਰਹਿੰਦੀ ਹੈ, ਫਿਰ ਵੀ ਸਾਨੂੰ ਚੰਗੀ ਗਰੋਥ ਨਹੀਂ ਮਿਲਦੀਗੀ। ਸੋ ਸਾਨੂੰ ਟਾਈਮ ਕਰੈਕਸ਼ਨ ਦੀ ਵੀ ਨੌਲੇਜ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਵੀਡੀਓ ਡਿਟੇਲ ਬਣਾਵਾਂਗੇ ਇਸ ਉੱਤੇ ਵੀ। ਅਗਲੇ ਕੁਐਸਚਨ ਤੇ ਆਉਂਦੇ ਆ। ਬਲਵਿੰਦਰ ਸਿੰਘ ਵੀਰ ਦਾ ਕੁਐਸਚਨ ਹੈ, ਵੀਰ ਕਿਸ ਸਿਟੀ ਤੋਂ ਹੋ? ਵੀਰੇ, ਸ਼੍ਰੀ ਮੁਕਤਸਰ ਸਾਹਿਬ ਤੋਂ। ਆਫਿਸ ਕਿੱਥੇ ਹੈ? ਵੀਰੇ, ਮੇਰਾ ਕੋਈ ਆਫਿਸ ਨਹੀਂ, ਮੇਰਾ ਹਸਪੀਟਲ ਹੈ, ਖੁਦ ਦਾ ਹਸਪੀਟਲ ਹੈ, ਪੇਸ਼ੈਂਟ ਦੇਖੀਦੇ ਹੈ। ਐਕਚੁਅਲੀ ਮੇਰਾ ਇਹ ਪੈਸ਼ਨ ਹੈ, ਪ੍ਰੋਫੈਸ਼ਨ ਮੇਰਾ ਡਾਕਟਰੀ ਦਾ, ਪੈਸ਼ਨ ਮੇਰਾ ਤਾਂ ਹੈ ਕਿਉਂਕਿ ਮੈਂ Stock market 'ਚ ਬਹੁਤ ਕੁਝ ਸਿੱਖਿਆ, ਠੀਕ ਹੈ, ਤੇ ਮੈਂ ਬੜੇ ਵੀਰਾਂ ਨੂੰ ਇਹਦੇ ਵਿੱਚ ਨੁਕਸਾਨ ਖਾਂਦੇ ਦੇਖਿਆ। ਮੇਰੇ ਪੰਜਾਬੀ ਵੀਰਾਂ ਨੂੰ ਮੈਂ ਐਜੂਕੇਸ਼ਨ ਦੇਣਾ ਚਾਹੁੰਦਾ ਕਿ Stock market ਨੂੰ ਦੇਖਣ ਦਾ ਨਜ਼ਰੀਆ ਬਦਲਣ, ਠੀਕ ਹੈ। ਬੜੇ ਲੋਕ ਕੰਟਰੀਜ਼ ਅਮਰੀਕਾ ਵਰਗੀਆਂ ਬਹੁਤ ਜ਼ਿਆਦਾ ਪ੍ਰੋਫਿਟ ਕਮਾਉਂਦੀਆਂ ਇਹਦੇ ਵਿੱਚੋਂ, ਜੋ ਉਹਨਾਂ ਦਾ ਨਜ਼ਰੀਆ ਬਿਲਕੁਲ ਅਲੱਗ ਹੈ, ਸਾਡਾ ਬਹੁਤ ਗਲਤ ਬਣਦਾ ਜਾਂਦਾ ਇੰਟਰਾਡੇ ਆਪਸ਼ਨਸ ਵਾਲੇ ਪਾਸੇ। ਸੋ ਸਿਰਫ ਐਜੂਕੇਸ਼ਨ ਪਰਪਸ ਤੋਂ ਮੈਂ ਇਸ ਚੈਨਲ ਤੇ ਆਪਣੇ ਵੀਰਾਂ ਨੂੰ ਸਿਖਾਉਣ ਆਇਆ। ਸੋ ਅਗਲੇ ਕੁਐਸਚਨ ਤੇ ਆਉਂਦੇ ਆ। ਹੀਰਾ, ਓਕੇ, ਵੀਰੇ ਦਾ ਨਾਂ ਹੀਰਾ ਚਾਏ ਲੋ ਵਾਲ ਵਲੌਗਸ, ਸੌਰੀ ਵੀਰੇ, ਮੈਨੂੰ ਨਾਂ ਪ੍ਰੋਪਰਲੀ ਬੋਲਣਾ ਨਹੀਂ ਆਇਆ। ਗੁੱਡ ਸਰ, ਬਾਈ ਥੋੜੇ ਦਿਨ ਹੋਏ ਐ ਤੁਹਾਡਾ ਚੈਨਲ ਜੁਆਇਨ ਕੀਤੇ ਨੂੰ, ਬਹੁਤ ਥੋੜਾ ਥੋੜਾ ਸਮਝ ਆ ਰਿਹਾ ਹੈ। ਪੇਪਰ ਟਰੇਡਿੰਗ ਬਾਰੇ ਵੀ ਕੁਝ ਦੱਸਿਓ ਜਿੱਥੇ ਪ੍ਰੈਕਟਿਸ ਕਰ ਸਕੀਏ, ਕਿਉਂਕਿ ਇਕੱਲੀ ਵੀਡੀਓ ਦੇਖਣ ਨਾਲ ਕੁਝ ਨਹੀਂ ਹੋਣਾ, ਪ੍ਰੈਕਟਿਸ ਵੀ ਜ਼ਰੂਰੀ ਹੈ। ਓਕੇ ਵੀਰ, ਪੇਪਰ ਟਰੇਡਿੰਗ ਦੀ ਬਾਰੇ ਪੁੱਛ ਰਿਹਾ। ਵੀਰੇ ਦੇਖੋ, ਪਹਿਲੀ ਗੱਲ ਮੈਂ ਪੇਪਰ ਟਰੇਡਿੰਗ ਦੇ ਹੱਕ 'ਚ ਨਹੀਂ ਗਾ। ਕਿਉਂ ਨਹੀਂ ਗਾ, ਚੀਜ਼ ਸਮਝੋ। ਪੇਪਰ ਟਰੇਡਿੰਗ ਕਿੰਨਾਂ ਲਈ ਬਣੀ ਹੈ? ਜਿਹੜੇ ਇੰਟਰਾਡੇ ਜਾਂ ਆਪਸ਼ਨਸ ਕਰਨਾ ਚਾਹੁੰਦੇ ਆ। ਆਪਾਂ ਇੰਟਰਾਡੇ ਤੇ ਆਪਸ਼ਨਸ ਕਰਦੇ ਨਹੀਂ, ਆਪਾਂ ਕਰਦੇ ਆ ਸਵਿੰਗ, ਪੋਜੀਸ਼ਨਲ ਤੇ ਇਨਵੈਸਟਮੈਂਟ। ਉੱਥੇ ਮੈਨੂੰ ਪੇਪਰ ਟਰੇਡਿੰਗ ਦੀ ਲੋੜ ਨਹੀਂ ਗੀ। ਦੂਸਰੀ ਗੱਲ, ਜੇ ਤੁਸੀਂ ਇੰਟਰਾਡੇ ਆਪਸ਼ਨਸ ਵੀ ਕਰਨਾ ਚਾਹੁੰਦੇ ਹੋ, ਵੈਸੇ ਤਾਂ ਉਹਨੂੰ ਪ੍ਰੈਫਰ ਨਹੀਂ ਕਰਦਾ, ਬਟ ਪੇਪਰ ਟਰੇਡਿੰਗ ਉੱਥੇ ਵੀ ਗਲਤ ਕਿਉਂ ਹੈ? ਕਿਉਂਕਿ ਉਹਦੇ ਵਿੱਚ ਸਾਈਕੋਲੋਜੀ ਐਡ ਨਹੀਂ ਹੁੰਦੀਗੀ। ਸਾਈਕੋਲੋਜੀ 'ਚ ਕੀ ਡਿਫਰੈਂਸ ਆਉਂਦਾ, ਚੀਜ਼ ਸਮਝੋ। ਤੁਸੀਂ ਕੋਈ ਵੀਡੀਓ ਗੇਮ ਖੇਡ ਰਹੇ ਹੋ ਕਾਰ ਰੇਸਾਂ ਵਾਲੀ, ਠੀਕ ਹੈ, ਉੱਥੇ ਨਾ ਕਾਰ ਤੁਸੀਂ ਮੈਕਸਿਮਮ ਸਪੀਡ ਤੇ ਵੀ ਲੈ ਕੇ ਜਾ ਸਕਦੇ ਹੋ, ਠੀਕ ਹੈ, ਤੁਹਾਨੂੰ ਕੋਈ ਡਰ ਨਹੀਂ ਹੋਊਗਾ ਜੇ ਕਾਰ ਦਾ ਕੋਈ ਐਕਸੀਡੈਂਟ ਹੋ ਜੂ। ਤੁਸੀਂ ਕਾਰ ਦਾ ਐਕਸੀਡੈਂਟ ਹੋਣ ਨਹੀਂ ਦੇਣਾਗਾ, ਫਾਈਨਲ ਪੋਜੀਸ਼ਨ ਤੱਕ ਪਹੁੰਚਣਾ, ਪਰ ਤੁਹਾਨੂੰ ਇਹ ਡਰ ਨਹੀਂ ਹੁੰਦਾ ਜੇ ਐਕਸੀਡੈਂਟ ਹੋ ਵੀ ਗਿਆ, ਗੇਮ ਰੀਸਟਾਰਟ ਹੋ ਜੂ, ਮੈਂ ਦੁਬਾਰਾ ਖੇਡ ਲੂੰਗਾ। ਬਟ ਇਨ ਰੀਅਲ ਲਾਈਫ ਤੁਸੀਂ ਸੜਕ ਤੇ ਜਾ ਰਹੇ ਹੋ ਤੁਸੀਂ, ਤੁਹਾਨੂੰ ਕੋਈ ਕਾਹਲੀ ਹੈ, ਉੱਥੇ ਕਾਰ ਚਲਾਉਣ ਲੱਗੇ ਤੁਸੀਂ ਇਹੋ ਜਿਹੀ ਗਲਤੀ ਬਿਲਕੁਲ ਨਹੀਂ ਕਰੋਗੇ, ਕਿਉਂਕਿ ਉੱਥੇ ਲਾਈਫ ਰੀਸਟਾਰਟ ਨਹੀਂ ਹੁੰਦੀ, ਉੱਥੇ ਸਾਈਕੋਲੋਜੀ ਬਿਲਕੁਲ ਡਿਫਰੈਂਟ ਹੁੰਦੀ ਹੈ। ਸੇਮ ਚੀਜ਼ ਹੈ ਪੇਪਰ ਟਰੇਡਿੰਗ ਤੇ ਰੀਅਲ ਟਰੇਡਿੰਗ 'ਚ, ਠੀਕ ਹੈ। ਪੇਪਰ ਟਰੇਡਿੰਗ ਵੀਰੇ ਇੰਟਰਾਡੇ ਆਪਸ਼ਨਸ ਲਈ ਬਣੀ ਹੈ, ਬਟ ਜੇ ਤੁਸੀਂ ਕਰਨਾ ਚਾਹੁੰਦੇ ਹੋ ਇਨਵੈਸਟਮੈਂਟ, ਸਵਿੰਗਸ, ਪੋਜੀਸ਼ਨਲ, ਥੋੜ੍ਹਾ ਬਹੁਤ ਪੈਸਾ ਲੈ ਕੇ ਆਓ, ਇਨਵੈਸਟ ਕਰੋ। ਦੇਖੋ, ਪੈਸਾ ਡੁੱਬੇਗਾ ਤਾਂ ਹੀ ਨਾ ਜੇ ਤੁਸੀਂ ਸਸਤੇ ਭਾਅ ਵਿੱਚੋਂ ਸੈੱਲ ਕਰੋਗੇ। ਜੇ ਪ੍ਰਾਈਸ ਉੱਤੇ ਜਾਂਦਾ ਤਾਂ ਮਤਲਬ ਕਿ ਓਬਵੀਅਸਲੀ ਲਾਸ ਨਹੀਂ ਹੁੰਦਾ। ਥੋੜ੍ਹਾ ਬਹੁਤ 100-200 ਰੁਪਏ ਲੈ ਕੇ ਕਿਸੇ ਸਟਾਕ 'ਚ ਇਨਵੈਸਟ ਕਰਕੇ ਭੁੱਲ ਜਾਓ ਭਾਵੇਂ, ਦੇਖੋ ਤਾਂ ਸਹੀ Stock market ਕੀ ਕਰਦੀ, ਉੱਤੇ ਜਾਂਦੀ ਕੀ ਕਰਦੀ ਹੈ, ਥੱਲੇ ਜਾਂਦੀ ਕੀ ਕਰਦੀ ਹੈ, ਠੀਕ ਹੈ। ਇੰਟਰਾਡੇ ਵਾਂਗੂ ਤੁਹਾਡਾ ਇੱਕ ਦਿਨ 'ਚ ਪੈਸਾ ਨਹੀਂ ਉੱਡਣ ਲੱਗਾਗਾ, ਪੈਸਾ ਰਹੂਗਾ, ਪਰ ਤੁਹਾਨੂੰ ਪਤਾ ਲੱਗ ਜਾਏਗਾ, ਨੌਲੇਜ ਆਏਗੀ। ਬਾਕੀ ਵੀਰੇ, ਤੁਸੀਂ ਸਟਾਰਟਿੰਗ ਤੋਂ ਮੇਰੀਆਂ ਵੀਡੀਓਜ਼ ਦੇਖੋ, ਐਂਡ ਤੱਕ ਦੇਖੋ, ਇੱਕ ਦੋ ਵੀਡੀਓਜ਼ ਨਾ ਦੇਖੋ, ਤੁਹਾਨੂੰ ਬਹੁਤ ਹੱਦ ਤੱਕ ਐਜੂਕੇਸ਼ਨ ਮਿਲੇਗੀ, ਟੈਕਨੀਕਲ analysis ਕੀ ਹੁੰਦਾ। ਸੋ ਇਹ ਪੁਆਇੰਟ ਵੀ ਜ਼ਰੂਰੀ ਸੀ ਆਪਣੇ ਵੀਰਾਂ ਨੂੰ ਸਮਝਾਉਣਾ। ਅਗਲੇ ਕੁਐਸਚਨ ਤੇ ਆਉਣੇ ਆ। ਦਲਜੀਤ ਸਿੰਘ ਸਿਆਲਕੋਟੀਆ, ਸੌਰੀ, ਵਾਹਿਗੁਰੂ ਜੀ ਕਿਰਪਾ ਕਰਨ, ਜੀਵੋ ਮਿਹਰ ਵੀਰ, ਮਹਾਰਾਜ ਕਿਰਪਾ ਕਰਨ, ਤੁਸੀਂ ਕੌਮ ਵਾਸਤੇ ਕਰਦੇ ਪਏ ਹੋ ਜੋ ਕੁਛ, ਮੈਨੂੰ ਆਪਣਾ ਨੰਬਰ ਸੈਂਡ ਕਰੋ ਜੀ, ਮੈਂ ਆਪ ਜੀ ਤੋਂ ਸਿੱਖਣਾ ਚਾਹੁੰਦਾ ਹਾਂ। ਪਹਿਲਾਂ ਤਾਂ ਵੀਰੇ ਬਹੁਤ ਬਹੁਤ ਧੰਨਵਾਦ ਜੋ ਐਪਰੀਸ਼ੀਏਟਿੰਗ ਕਮੈਂਟ ਕੀਤਾ। ਬੜੇ ਵੀਰਾਂ ਦੇ ਐਪਰੀਸ਼ੀਏਟਿੰਗ ਕਮੈਂਟ ਆ ਰਹੇ ਆ, ਬੜੇ ਹੀ ਜ਼ਿਆਦਾ ਆਉਂਦੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਠੀਕ ਹੈ ਜੀ, ਜਿੰਨੇ ਵੀ ਮੇਰੇ ਲਈ ਬੈਸਟ ਵਿਸ਼ਿਜ਼ ਭੇਜਦੇ ਨੇ। ਬਾਕੀ ਦੇਖੋ, ਵੀਰੇ ਨੇ ਕਮੈਂਟ ਕੀਤਾ ਕਿ ਮੇਰੇ ਤੋਂ ਸਿੱਖਣ। ਵੀਰੇ, ਮੈਂ ਸਿਖਾ ਨਹੀਂ ਰਿਹਾ ਆਫਲਾਈਨ, ਤੁਹਾਨੂੰ ਦੱਸਿਆ ਮੇਰੇ ਕੋਲ ਟਾਈਮ ਨਹੀਂ ਹੁੰਦਾ। ਜੋ ਸਿਖਾਉਣਾ ਵੀਡੀਓ ਤੇ ਸਿਖਾ ਰਿਹਾ, YouTube ਤੇ ਸਾਰਾ ਟੈਕਨੀਕਲ ਤੇ ਫੰਡਾਮੈਂਟਲ analysis ਆਪਾਂ ਸਿਖਾ ਰਹੇ ਹਾਂ, ਤੇ ਤੁਸੀਂ ਇੱਥੋਂ ਸਿੱਖੋ, ਸਭ ਕੁਝ ਸਿੱਖਣ ਨੂੰ ਮਿਲੇਗਾ। ਦੂਸਰੀ ਗੱਲ ਹੈ ਕਿ ਸਮਾਂ ਪਿਆ, ਮੈਂ ਕਿਸੇ ਟਾਈਮ ਤੇ ਆਫਲਾਈਨ ਕਲਾਸਿਸ ਸ਼ੁਰੂ ਕਰੂੰਗਾ, ਸਿਖਾਉਣ ਦੀ ਵੀ ਕੋਸ਼ਿਸ਼ ਕਰੂੰਗਾ ਜਾਂ ਆਨਲਾਈਨ। ਦੇਖੋ, ਇੱਕ ਚੀਜ਼ ਦੱਸਣਾ ਚਾਹੁੰਦਾ, ਮੈਨੂੰ ਨਾ ਇੱਥੇ ਕੁਝ ਨੈਗੇਟਿਵ ਕਮੈਂਟਸ ਆਏ ਸੀ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਮੈਂ ਡਿਲੀਟ ਕਰ ਦਿੰਦਾ, ਮੈਂ ਆਪੇ ਡਿਲੀਟ ਕਰ ਦਿੰਦਾ ਹੁੰਦਾ। ਇੰਸਟਾ ਤੇ ਕਈਆਂ ਦੇ ਕਮੈਂਟ ਆਉਂਦੇ ਆ, ਕਹਿੰਦੇ ਕਿ ਵੀਰੇ ਬੜੇ ਇਹੋ ਜਿਹੇ ਲੋਕ ਨੇ ਜੋ ਪਹਿਲਾਂ ਤਾਂ ਫ੍ਰੀ 'ਚ ਸਿਖਾਉਂਦੇ ਨੇ, ਬਾਅਦ 'ਚ ਪੈਸੇ ਲੈਣਾ ਸ਼ੁਰੂ ਕਰ ਦਿੰਦੇ ਆ, ਠੀਕ ਹੈ। ਮੈਂ ਉਹਨਾਂ ਨੂੰ ਇੱਕ ਕੁਐਸਚਨ ਪੁੱਛਿਆ, ਵੀਰੇ ਦੇਖੋ, ਉਹ ਤੁਹਾਨੂੰ ਸ਼ੁਰੂ 'ਚ ਸਿਖਾਉਂਦੇ ਕੀ ਹੈ ਕਿ ਤੁਹਾਨੂੰ ਬਾਅਦ 'ਚ ਉਹਨਾਂ ਤੋਂ ਸਿੱਖਣ ਦੀ ਪੈਸੇ ਦੇਣੇ ਪੈਂਦੇ ਆ? ਕੀ ਉਹ ਤੁਹਾਨੂੰ ਟੈਕਨੀਕਲ analysis ਪੂਰਾ ਕੋਰਸ ਸਿਖਾਉਂਦੇ ਆ? ਕੀ ਉਹ ਤੁਹਾਨੂੰ ਫੰਡਾਮੈਂਟਲ analysis ਪੂਰਾ ਕੋਰਸ ਸਿਖਾਉਂਦੇ ਆ? ਇੱਥੇ ਮੇਰੇ ਵੀਰ ਜਿਹੜੇ ਵੀਡੀਓਜ਼ ਦੇਖ ਰਹੇ ਆ, ਉਹਨਾਂ ਨੂੰ ਪਤਾ ਹੋਏਗਾ ਕਿ ਜਿਹੜਾ ਟੈਕਨੀਕਲ analysis ਕੋਰਸ ਸਿਖਾ ਰਿਹਾ ਮੈਂ, ਕਿੰਨੀ ਡਿਟੇਲ 'ਚ ਹੈ, ਕਿੰਨੀਆਂ ਵੀਡੀਓਜ਼ ਅਪਲੋਡ ਕਰ ਰਿਹਾ। ਪੂਰਾ ਇੱਕ ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ, 100% ਟੈਕਨੀਕਲ analysis, 100% ਤੁਹਾਨੂੰ ਫੰਡਾਮੈਂਟਲ analysis ਸਿਖਾਊਂਗਾ। ਹੁਣ ਇਹ ਦੋ ਚੀਜ਼ਾਂ ਜੇ ਤੁਸੀਂ ਸਿੱਖ ਲਈਆਂ ਨਾ, ਬਾਕੀ ਚੀਜ਼ਾਂ ਤੁਹਾਡੇ ਹੱਥ 'ਚ ਨੇ। ਸਾਈਕੋਲੋਜੀ ਤੁਹਾਡੇ ਹੱਥ 'ਚ ਹੈ, ਪੇਸ਼ੈਂਸ ਤੁਹਾਡੇ ਹੱਥ 'ਚ ਹੈ, ਬਾਕੀ ਚੀਜ਼ਾਂ ਤੁਹਾਨੂੰ ਪ੍ਰੈਕਟਿਸ ਕਰਨ ਨਾਲ ਆਉਣਗੀਆਂ। ਹੁਣ ਜੇ ਤੁਸੀਂ ਕਹੋਗੇ ਕਿ ਬਾਈ ਫੰਡਾਮੈਂਟਲ ਟੈਕਨੀਕਲ ਸਿਖਾਤਾ ਤੂੰ ਸਾਨੂੰ ਫ੍ਰੀ 'ਚ, ਇਸ ਤੋਂ ਅੱਗੇ ਜਿਹੜੀਆਂ ਚੀਜ਼ਾਂ ਸਟਾਕਸ ਕੀ ਚੱਕਣਾ, ਕੀ ਕਰਨਾ, ਕਦੋਂ ਸੈੱਲ ਕਰਨਾ, ਇਹ ਵੀ ਦੱਸ। ਤੁਸੀਂ ਕਹਿਣ ਦਾ ਮਤਲਬ ਇਹ ਹੈ ਕਿ ਰੋਟੀ ਬਣਾ ਕੇ ਦਿੱਤੀ, ਸਬਜ਼ੀ ਬਣਾ ਕੇ ਦਿੱਤੀ, ਹੁਣ ਬੁਰਕੀਆਂ ਵੀ ਚੱਕ ਕੇ ਮੂੰਹ 'ਚ ਪਾ ਕੇ ਦਿਓ, ਇਹ ਤਾਂ ਗਲਤ ਹੋ ਜਾਏਗਾ ਨਾ। ਇਹ ਚੀਜ਼ ਨਹੀਂ ਹੋਣੀਗੀ।
ਮੇਰਾ ਫਰਜ਼ ਹੈ ਤੁਹਾਨੂੰ ਫੰਡਾਮੈਂਟਲ ਟੈਕਨੀਕਲ analysis ਸਿਖਾਉਣਾ, ABC ਸਿਖਾਉਣੀ ਮੇਰਾ ਫਰਜ਼ ਹੈ, A to Z ਸਿਖਾਵਾਂਗਾ, ਬਟ ਉਹਦੇ ਤੋਂ ਅੱਖਰ ਤਿਆਰ ਕਰਨੇ ਤੁਹਾਡਾ ਕੰਮ ਹੈ। Because ਕਿਉਂਕਿ ਟੈਕਨੀਕਲ ਐਨਾਲਾਈਸਿਸ ਤੇ ਫੰਡਾਮੈਂਟਲ analysis ਦੇਖਣ ਦਾ ਹਰ ਬੰਦੇ ਦਾ ਨਜ਼ਰੀਆ ਅਲੱਗ ਹੁੰਦਾ, ਕੋਈ ਕਿਸੇ ਤਰੀਕੇ ਨਾਲ ਦੇਖਦਾ, ਕੋਈ ਕਿਸੇ ਨਾਲ। ਟੈਕਨੀਕਲੀ ਚਲੋ ਫਿਰ ਵੀ ਆਪਾਂ ਬਹੁਤ ਹੱਦ ਲੋਕਾਂ ਦਾ ਸੇਮ ਹੋ ਸਕਦਾ ਹੈ, ਕਿਉਂਕਿ ਉਹਦੇ 'ਚ ਇੱਕ ਟੈਕਨੀਕਲੀ ਪ੍ਰੋਸੀਜਰ ਹੁੰਦਾ, ਬਟ ਫੰਡਾਮੈਂਟਲ ਬਿਲਕੁਲ ਡਿਫਰੈਂਟ ਗੇਮ ਹੈ। ਹਰ ਇੱਕ ਇਨਸਾਨ ਫੰਡਾਮੈਂਟਲੀ ਸਟਾਕ ਨੂੰ ਅਲੱਗ ਤਰੀਕੇ ਨਾਲ ਦੇਖ ਰਿਹਾ। ਜੇ ਮੈਂ ਤੁਹਾਨੂੰ ਫੰਡਾਮੈਂਟਲ analysis ਸਿਖਾ ਦਾਂ ਨਾ, 10 ਜਾਣਿਆਂ ਨੂੰ ਸਿਖਾ ਦਾਂ, ਜੇ 10 ਜਾਣਿਆਂ ਨੂੰ ਕਹੂੰਗਾ ਕਿ ਹੁਣ ਸਟਾਕਸ ਪਿਕ ਕਰੋ, ਮੈਂ ਇੰਨੀ ਸ਼ਰਤ ਲਾ ਕੇ ਕਹਿਣਾ ਕਿ 10 ਜਾਣਿਆਂ ਦੇ ਸਟਾਕਸ ਇੱਕ ਦੂਜੇ ਤੋਂ ਅਲੱਗ-ਅਲੱਗ ਹੋਣਗੇ। ਕੁਛ ਦੇ ਸੇਮ ਨਾ ਹੋ ਸਕਦੇ ਆ, ਬਟ ਕੋਈ ਆਪਣਾ ਕ੍ਰਾਈਟੇਰੀਆ ਲਾਏਗਾ, ਕੋਈ ਆਪਣਾ ਕ੍ਰਾਈਟੇਰੀਆ ਲਾਏਗਾ ਕੋਈ, ਕਿਉਂਕਿ ਫੰਡਾਮੈਂਟਲੀ ਬਹੁਤ ਡਿਫਰੈਂਟ ਸਬਜੈਕਟ ਹੈ। ਆਪਾਂ ਗੱਲਾਂ ਕਰਾਂਗੇ ਇਹਦੇ ਉੱਤੇ, ਤੁਹਾਨੂੰ ਇਹ ਸਿਖਾਵਾਂਗੇ। ਜੇ ਇਸ ਤੋਂ ਬਾਅਦ ਵੀ ਵੀਰ ਕਹਿਣਗੇ ਕਿ ਵੀਰੇ ਟੈਕਨੀਕਲੀ ਤੁਸੀਂ ਸਿਖਾਤਾ, ਫੰਡਾਮੈਂਟਲੀ ਸਿਖਾਤਾ, ਸਾਨੂੰ ਨਹੀਂ ਪੱਲੇ ਕੁਛ ਕਰੋ, ਫਿਰ ਉਸ ਤੋਂ ਬਾਅਦ ਆਪਾਂ ਕੁਛ ਸੋਚਾਂਗੇ। ਪਰ ਇੰਨਾ ਮੇਰਾ ਪ੍ਰੋਮਿਸ ਹੈ, ਤੁਹਾਨੂੰ ਇਹ ਚੀਜ਼ਾਂ ਫ੍ਰੀ 'ਚ ਮਿਲਣਗੀਆਂ। ਇਸ ਤੋਂ ਬਾਅਦ ਅੱਖਰ ਜੋੜਨੇ ਤੁਹਾਡਾ ਕੰਮ ਹੈ, ਨਹੀਂ ਜੁੜਦੇ ਫਿਰ ਕਹੋਗੇ, ਫਿਰ ਮੈਂ ਕੁਛ ਨਾ ਕੁਛ ਸ਼ੁਰੂ ਕਰੂੰਗਾ। ਮਾਸਟਰ ਕਲਾਸਿਸ ਅੱਗੇ ਵੀ ਵੀਡੀਓ 'ਚ ਗੱਲ ਕੀਤੀ ਸੀ, ਆਪਾਂ ਕੋਈ ਮਾਸਟਰ ਕਲਾਸਿਸ ਸ਼ੁਰੂ ਕਰ ਲਾਂਗੇ। ਪਰ ਜੇ ਤੁਸੀਂ ਟੈਕਨੀਕਲ ਫੰਡਾਮੈਂਟਲ analysis ਸਿੱਖ ਲਿਆ ਨਾ, ਖੁਦ ਦਾ ਦਿਮਾਗ ਲਾ ਲਓਗੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪਏਗੀ, ਸਭ ਕੁਝ ਸਿੱਖ ਲਓਗੇ। ਕਿਉਂਕਿ ਲੋਕ ਇਹਨਾਂ ਚੀਜ਼ਾਂ ਦੇ ਪੈਸੇ ਲੈਂਦੇ ਆ ਤੁਹਾਡੇ ਤੋਂ ਅਸਲ 'ਚ, ਟੈਕਨੀਕਲ ਤੇ ਫੰਡਾਮੈਂਟਲ analysis ਦੇ, ਜਿੰਦੇ ਕਿ ਤੁਹਾਨੂੰ ਮੈਂ ਫ੍ਰੀ 'ਚ ਸਿਖਾ ਰਿਹਾ। ਤੇ ਫ੍ਰੀ 'ਚ ਕਿਉਂ ਸਿਖਾ ਰਿਹਾ? ਕਿਉਂਕਿ ਇਹਦੇ ਨਾਲ ਬੇਸਿਕ ਨੌਲੇਜ ਇਹਦੇ 'ਚ ਦੇਖੋ, ਕੱਲੀਆਂ ਇਹ ਦੋ ਚੀਜ਼ਾਂ ਸਿੱਖ ਕੇ ਪੈਸਾ ਨਹੀਂ ਕਮਾਇਆ ਜਾਂਦਾ, ਸਾਈਕੋਲੋਜੀ ਐਡ ਕਰਕੇ ਪੈਸਾ ਕਮਾਇਆ ਜਾਂਦਾ, ਪ੍ਰੈਕਟਿਸ ਨਾਲ ਪੈਸਾ ਕਮਾਇਆ ਜਾਂਦਾ, ਸਕਿੱਲਸ ਨਾਲ ਪੈਸਾ ਕਮਾਇਆ ਜਾਂਦਾ। ਉਹ ਚੀਜ਼ਾਂ ਤੁਹਾਨੂੰ ਆਪ ਨੂੰ ਪ੍ਰਿਪੇਅਰ ਕਰਨੀਆਂ ਪੈਣਗੀਆਂ। ਸੋ ਇਹਨਾਂ ਚੀਜ਼ਾਂ ਤੇ ਜ਼ਿਆਦਾ ਫੋਕਸ ਕਰਨ ਦੀ ਲੋੜ ਨਹੀਂ, ਪਹਿਲਾਂ ਸਿੱਖੋ, ਬਾਅਦ ਦੀਆਂ ਗੱਲਾਂ ਆਪਾਂ ਬਾਅਦ 'ਚ ਹੀ ਕਰਾਂਗੇ। ਸੋ ਨੈਕਸਟ ਕੁਐਸਚਨ ਤੇ ਆਉਣੇ ਆ। ਕੁਲਵੀਰ ਪਟਿਆਲ ਵੀਰ ਦਾ ਕੁਐਸਚਨ ਹੈ, ਵੀਰ ਜੀ ਸਤਿ ਸ਼੍ਰੀ ਅਕਾਲ ਵੀਰੇ, please make a video on Madhav Infra. I found it better. I want know your opinion. My view is in it is for 1 year. Okay, ਵੀਰੇ ਦਾ ਵੀ ਵਿਊ 1 ਈਅਰ ਦਾ। ਦੇਖੋ ਵੀਰੇ, ਜਦੋਂ ਵੀ ਤੁਸੀਂ ਕੋਈ ਟਾਈਮ ਪੀਰੀਅਡ ਦਾ ਵਿਊ ਲੈ ਕੇ ਆਉਂਦੇ ਹੋ ਨਾ, ਮੈਂ ਪਹਿਲਾਂ ਵੀ ਦੱਸ ਰਿਹਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ 1 ਈਅਰ ਦਾ ਵਿਊ, ਇਨਵੈਸਟਮੈਂਟ ਤਾਂ ਪਹਿਲੀ ਗੱਲ ਹੈ ਨਹੀਂਗੀ, 1 ਈਅਰ ਦੀ ਇਨਵੈਸਟਮੈਂਟ ਕਦੇ ਵੀ ਨਹੀਂ ਹੁੰਦੀ। ਇਨਵੈਸਟਮੈਂਟ ਘੱਟੋ ਘੱਟ 3 ਸਾਲ ਦੀ ਲੈ ਕੇ ਚੱਲੋ। ਕਿਉਂ? ਕਿਉਂਕਿ ਇਨਵੈਸਟਮੈਂਟ ਵਿੱਚ 3 ਈਅਰ ਜੇ ਆਪਾਂ ਗਿਣਦੇ ਨਾ, ਉਹਦੇ ਵਿੱਚ ਬੁੱਲ ਰਨ ਵੀ ਆ ਗਿਆ, ਬੀਅਰ ਰਨ ਵੀ ਆ ਗਿਆ, ਕੰਸੋਲੀਡੇਸ਼ਨ ਵੀ ਆ ਗਿਆ। 3 ਈਅਰ ਤੋਂ ਉੱਤੇ ਮੈਂ ਇਨਵੈਸਟਮੈਂਟ ਗਿਣੂੰਗਾ, ਠੀਕ ਹੈ। ਇਹਨਾਂ ਨੂੰ ਮੈਂ ਕਹਿ ਲਓ ਕਿ ਪੋਜੀਸ਼ਨਲ ਜਾਂ ਸਵਿੰਗ 'ਚ ਗਿਣ ਸਕਦਾ। ਜੇ ਤਾਂ ਵੀਰੇ ਤੁਸੀਂ ਸਵਿੰਗ ਡਿਸਾਈਡ ਕੀਤੀ ਹੈ, ਸਵਿੰਗ ਵਿੱਚ ਤੁਹਾਨੂੰ ਕੋਈ ਬ੍ਰੇਕਆਊਟ ਪੈਟਰਨਸ ਮਿਲੇ ਹੋਣਗੇ ਕਿ ਮਾਰਕੀਟ ਇੱਥੋਂ ਤਾਂ ਜਾ ਰਹੀ ਹੈ। ਜੇ ਤੁਸੀਂ ਪੋਜੀਸ਼ਨਲ ਸਿਲੈਕਟ ਕੀਤੀ ਹੈ, ਤੁਹਾਨੂੰ ਕਿਸੇ ਸਪੋਰਟ ਤੇ ਮਿਲ ਰਹੀ ਹੋਏਗੀ, ਠੀਕ ਹੈ। ਤੁਹਾਨੂੰ ਕੋਈ ਕ੍ਰਾਈਟੇਰੀਆ ਤਾਂ ਫੋਲੋ ਕਰਨਾ ਪਏਗਾ ਨਾ, ਬਲਾਈਂਡਲੀ ਤਾਂ ਆਪਾਂ ਕੋਈ ਸਟਾਕ ਪਿਕ ਨਹੀਂ ਕਰ ਸਕਦੇ। ਕਿਉਂਕਿ ਤੁਸੀਂ 1 ਈਅਰ ਦੀ ਗੱਲ ਕੀਤੀ ਹੈ, ਮੈਂ ਤਾਂ ਹੀ ਕਹਿ ਰਿਹਾ। ਬਾਕੀ ਸਟਾਕ ਦਾ analysis ਜੇ ਆਪਾਂ ਕਰਦੇ ਹਾਂ, ਸੋ ਟਾਈਮ ਦੇ ਅਕੋਰਡਿੰਗਲੀ ਨਾ ਆਪਣਾ ਪਰਸਪੈਕਸ਼ਨ ਬਦਲੋ ਤੁਸੀਂ ਸਾਰੇ ਆਪਣੇ, ਕਿ ਜੇ ਇੱਕ ਈਅਰ ਲਈ ਪਹਿਲਾਂ ਉਹਨੂੰ ਸਮਝੋ ਮੈਂ ਕਿਸ ਬੇਸ ਤੋਂ ਉਹਨੂੰ ਬਾਈ ਕਰ ਰਿਹਾ। ਹੁਣ ਆਪਾਂ ਇੱਕ ਵਾਰੀ ਫੰਡਾਮੈਂਟਲ ਦੇਖ ਲੈਂਦੇ ਹਾਂ ਮਾਧਵ ਇਨਫਰਾ ਦਾ।
Let me open Madhav Infra. Okay, ਇੱਕ ਚੀਜ਼ ਦੇਖੋ ਵੀਰੇ, ਇਨਫਰਾ ਦੇ ਸਟਾਕਸ ਕੀ ਹੈ? ਇਨਫਰਾ ਦਾ ਆਪਾਂ ਨੂੰ ਪਤਾ ਹੈ ਕਿ ਲਗਭਗ ਇਹਨਾਂ ਦੇ ਬਿਜ਼ਨਸ ਜਿਵੇਂ ਕਿ ਸੜਕਾਂ ਸੁੜਕਾਂ ਬਣਾਉਣੀਆਂ, ਹਨਾ, ਰੀਅਲ ਸਟੇਟ ਆ ਗਏ, ਹਾਈਵੇਜ਼ ਆ ਗਏ, ਰੇਲਵੇਜ਼, ਕੁਛ ਇਹੋ ਜਿਹੇ ਚੀਜ਼ਾਂ ਨਾਲ ਜੁੜੇ ਹੁੰਦੇ ਆ। ਇਹ ਬੇਸਿਕ ਦੱਸ ਰਿਹਾ। ਇਹ ਸਟਾਕਸ ਤੇ ਮੈਂ ਜ਼ਿਆਦਾ ਫੋਕਸ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿਉਂਕਿ ਇਹ ਪੋਲੀਟੀਕਲ ਬੇਸਡ ਹੁੰਦੇ ਆ, ਇਹਨਾਂ ਨੂੰ ਟੈਂਡਰ ਮਿਲਦੇ ਆ ਤੇ ਟੈਂਡਰ ਦੀ ਗੇਮ ਮੇਰੇ ਖਿਆਲ ਨਹੀਂ ਕਈ ਵੀਰਾਂ ਨੂੰ ਇਲੈਕਟੋਰਲ ਬੌਂਡ 'ਚ ਸਮਝ ਆ ਗਈ ਹੋਏਗੀ, ਜਿਨ੍ਹਾਂ ਨੇ ਇਹ ਵੀਡੀਓਜ਼ ਦੇਖੀਆਂ। ਇਲੈਕਟੋਰਲ ਬੌਂਡ 'ਚ ਜਿਹੜਾ ਪੈਸੇ ਦਿੰਦਾ ਉਹਨੂੰ ਟੈਂਡਰ ਮਿਲ ਜਾਂਦਾ, ਹਨਾ। ਜ਼ਿਆਦਾ ਗੱਲ ਆਪਾਂ ਇਸ ਟੌਪਿਕ ਤੇ ਨਹੀਂ ਕਰਨੀ, ਪਰ ਬੜੇ ਹੱਦ ਤੱਕ ਇਹ ਚੀਜ਼ਾਂ ਮਤਲਬ ਕਿ ਕਹਿ ਲਓ ਕਿ ਪਾਵਰ ਦੇ ਬੇਸ ਤੇ ਹੁੰਦੀਆਂ। ਜਿਹਨੂੰ ਟੈਂਡਰ ਮਿਲ ਜਾਏਗਾ, ਉਹਦਾ ਸਟਾਕ ਬਹੁਤ ਵਧੀਆ ਚੱਲ ਪਏਗਾ। ਸੋ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਬਹੁਤ ਹੱਦ ਤੱਕ ਹੁੰਦਾ। ਸੋ ਮੈਂ ਇਹਨਾਂ ਵਿੱਚ ਕੀ ਹੈ, ਸਿਰਫ ਵੈਲਿਊਏਸ਼ਨ ਸਟਾਕ ਬਹੁਤ ਹੱਦ ਤੱਕ ਪਿਟੇ ਹੋਏ ਸਟਾਕ ਚੱਕਣ ਦੀ ਕੋਸ਼ਿਸ਼ ਕਰਦਾ ਕਿ ਜੇ ਉਹਨਾਂ ਨੂੰ ਟੈਂਡਰ ਮਿਲਦਾ ਵੀ ਹੈ। ਮੋਮੈਂਟਮ ਟਰੇਡਿੰਗ ਬਾਰੇ ਤਾਂ ਮੈਂ ਸੋਚਦਾ ਹੀ ਨਹੀਂ ਇਹਨਾਂ ਸਟਾਕਸ ਬਾਰੇ, ਸਟਾਕਸ ਦੇ ਵਿੱਚ। ਸੋ ਇੱਕ ਵਾਰੀ ਆਪਾਂ ਇਹਨਾਂ ਫੰਡਾਮੈਂਟਲੀ ਦੇਖ ਲਈਏ। ROE 12%, 5 ਸਾਲਾਂ ਦੀ ਐਵਰੇਜ ਸਿਰਫ 6% ਹੈ। ਗਰੋਥ ਸਟਾਕ ਤਾਂ ਹੈ ਨਹੀਂਗਾ ਵੀਰੇ। ਤੇ ROC ਵੀ ਲਗਭਗ 10 ਦੇ ਨੇੜੇ ਤੇੜੇ ਹੈ। ਤੇ ਗੱਲ ਕਰੀਏ ਵੈਲਿਊਏਸ਼ਨ ਦੀ, valuation 0.76 price to sale, PB ratio 1.86, PEG ratio 0.46, EV EBITDA 7, P ratio 16। So valuation base ਤੇ ਕੰਪਨੀ ਸਸਤੀ ਹੈ, ਠੀਕ ਹੈ, ਵੈਲਿਊਏਸ਼ਨ ਸਾਨੂੰ ਸਸਤੀ ਮਿਲ ਰਹੀ ਹੈ। ਤੇ ਐਡ ਔਨ ਗੱਲ ਕਰੀਏ ਹੁਣ ਆਪਾਂ ਇਹਦੇ ਟੈਕਨੀਕਲੀ ਦੀ, ਟੈਕਨੀਕਲੀ ਗੱਲ ਕਰੀਏ, ਪ੍ਰਾਈਸ ਲਗਭਗ ਨਹੀਂ ਤਾਂ ਆਲ ਟਾਈਮ ਹਾਈ ਦੇ ਨੇੜੇ ਹੈ, 14 ਰੁਪਏ ਦੇ, ਮੇਰੇ ਖਿਆਲ 15 ਰੁਪਏ ਦਾ ਇਹਦਾ ਹਾਈ ਹੈ, 14 ਰੁਪਏ ਤੇ ਚੱਲ ਰਿਹਾ। ਤੇ ਰੈਲੀ ਇਹਨੇ ਦਿੱਤੀ ਹੈ, ਪਿਛਲੇ ਜੂਨ 'ਚ 4 ਰੁਪਏ ਦਾ ਸੀਗਾ, ਠੀਕ ਹੈ, 4 ਰੁਪਏ ਤੋਂ 14 ਰੁਪਏ ਲਗਭਗ ਨਹੀਂ ਤੇ 3 ਤੋਂ 4 ਗੁਣਾ, ਠੀਕ ਹੈ, ਸਟਾਕ ਦਾ ਪ੍ਰਾਈਸ ਜਾ ਚੁੱਕਿਆ ਹੈ। ਦੇਖ ਲਓ ਵੀਰੇ, ਤੁਹਾਨੂੰ ਕੋਈ ਫੋਰਕਾਸਟ ਤਾਂ ਮੈਂ ਦੇਣ ਨਹੀਂ ਜਾ ਰਿਹਾਗਾ, ਠੀਕ ਲੱਗਾ, ਐਵਰੇਜ ਹੈ। ਲੌਂਗ ਟਰਮ ਲਈ ਸੋਚ ਰਹੇ ਹੋ ਤਾਂ ਠੀਕ ਹੈ, ਬਟ ਇੱਕ ਸਾਲ ਦਾ ਪ੍ਰੋਸਪੈਕਸ਼ਨ ਮੈਨੂੰ ਨਹੀਂ ਪਤਾਗਾ, ਕਿਉਂਕਿ ਇਲੈਕਸ਼ਨ ਹੋਣ ਦੋ, ਫਿਰ ਉਸ ਤੋਂ ਬਾਅਦ ਦੇਖਾਂਗੇ ਜੇ ਪਾਰਟੀਆਂ ਬਦਲਦੀਆਂ ਤਾਂ, ਕਿਉਂਕਿ ਤੁਹਾਨੂੰ ਦੱਸਿਆ ਕਿ ਪੋਲੀਟਿਕਸ ਨਾਲ ਥੋੜਾ ਬਹੁਤ ਹੋ ਸਕਦਾ ਹੈ, ਨਹੀਂਗਾ, ਹੋ ਸਕਦਾ, ਉਹਦੇ ਨਾਲ ਸਾਨੂੰ ਸਟਾਕ 'ਚ ਕਰੈਕਸ਼ਨ ਦਿਖ ਸਕਦੀਆਂ। ਐਜੂਕੇਸ਼ਨ ਲੈਣ ਦੀ ਕੋਸ਼ਿਸ਼ ਕਰੋ ਚੀਜ਼ਾਂ ਤੋਂ, ਹਨਾ, ਕਿ ਆਪਾਂ ਕਿਸ ਬੇਸ ਤੇ ਸਟਾਕਸ ਨੂੰ ਦੇਖਣਾ। ਸਿਰਫ ਆਪਾਂ ਵੈਲਿਊਏਸ਼ਨਸ ਤੇ ਟੈਕਨੀਕਲੀ ਨਹੀਂ ਦੇਖਣੇ, ਥੋੜਾ ਬਹੁਤ ਹੋਰ ਐਸਪੈਕਟ ਵੀ ਦੇਖਣੇ ਆ, ਕਿਹੜੇ ਸੈਕਟਰ ਦੀ ਕੰਪਨੀ ਹੈ। ਫੰਡਾਮੈਂਟਲ ਵਿੱਚ ਬਹੁਤ ਕੁਝ ਆਉਂਦਾ। ਫਿਰ ਆਪਾਂ ਗੱਲ ਕਰਦੇ ਹਾਂ ਅਗਲੇ ਸਟਾਕ ਦੀ, ਸੌਰੀ, ਸਟਾਕ ਦੀ ਗੱਲ ਕਹਿ ਰਹੇ ਹਾਂ, ਕੁਐਸਚਨ ਦੀ। ਕੀ ਪਤਾ ਅਗਲੇ ਨੇ ਕਿਹੜਾ ਕੁਐਸਚਨ ਪੁੱਛਿਆ। ਓਕੇ, ਇਹ ਵੀ ਕੋਈ ਯੂਜ਼ਰ HH ਨਾਮ ਨਹੀਂ ਆਇਆਗਾ। ਐਕਸੀਲੈਂਟ ਗੁਰੂ ਜੀ, ਕਮਾਲ ਦੇ ਮੈਂਟਰ ਹੋ ਤੁਸੀਂ, ਰੱਬ ਤੁਹਾਡੇ ਤੇ ਆਪਣੀ ਮਿਹਰ ਰੱਖੇ, ਆਮੀਨ। ਧੰਨਵਾਦ ਵੀਰ ਬਹੁਤ ਬਹੁਤ। Please do numbering of your videos in playlist, easy to find the topics. ਵੀਰੇ ਦੇਖੋ, ਟੈਕਨੀਕਲ analysis 'ਚ ਮੈਂ ਨੰਬਰਿੰਗ ਦਿੱਤੀ ਹੋਈ ਹੈ, ਤੁਸੀਂ ਜਾ ਕੇ ਦੇਖ ਲਓ, ਸਾਰੇ ਉਹਦੇ ਤੇ ਮੈਂਸ਼ਨ ਕੀਤੇ ਹੋਏ ਆ ਨੰਬਰ। ਹਾਂ, ਬਾਕੀ ਜਿਹੜੇ ਸਵਾਲ ਜਵਾਬ ਵਾਲੀ ਪਲੇਲਿਸਟ ਹੈ, ਉਹਦੇ 'ਚ ਮੈਨੂੰ ਲੋੜ ਹੀ ਨਹੀਂ ਨੰਬਰਾਂ ਦੀ। ਤੇ ਜਿਹੜੀ ਆਪਣੀ ਦੂਸਰੀ ਬੇਸਿਕਸ ਆਫ stock market ਹੈ, ਉਹ ਵੈਸੇ ਸਟੈਪ ਵਾਈਜ਼ ਪਈਆਂ ਹੋਈਆਂ। ਜੇ ਤੁਸੀਂ ਅੱਗੇ ਪਿੱਛੇ ਵੀ ਦੇਖ ਲਓਗੇ, ਅਲੱਗ-ਅਲੱਗ ਕਨਸੈਪਟ ਨੇ, ਤੁਹਾਨੂੰ ਬਹੁਤ ਹੱਦ ਤੱਕ ਸਮਝ ਆਏਗੀ। ਸੋ ਆਪਾਂ ਅਗਲੇ ਕੁਐਸਚਨ ਤੇ ਆਉਣੇ ਆ।
ਵੀਰ ਜੀ, ਪਲੀਜ਼ ਆਫਲਾਈਨ ਕਲਾਸ ਸ਼ੁਰੂ ਕਰੋ ਜੀ, I am interested, thanks. ਵੀਰੇ, ਮੈਂ ਇਸ ਕੁਐਸਚਨ ਦਾ ਰਿਪਲਾਈ ਦੇ ਚੁੱਕਿਆ ਕਿ ਹੈ ਨਾ, ਹਜੇ ਆਫਲਾਈਨ ਆਪਾਂ ਨਹੀਂ ਸ਼ੁਰੂ ਕਰ ਰਹੇ, ਬਟ ਪਹਿਲਾਂ ਐਜੂਕੇਟ ਹੋ ਜਾਓ, ਟੈਕਨੀਕਲ ਫੰਡਾਮੈਂਟਲ ਸਿੱਖ ਲਓ, ਫਿਰ ਵੀ ਕਹੋਗੇ ਕਿ ਨਹੀਂ ਚੀਜ਼ਾਂ ਸਮਝ ਆਉਂਦੀਆਂ। ਕਈ ਵਾਰ ਕੀ ਹੁੰਦਾ, ਕਈਆਂ ਦਾ ਸਾਈਕੋਲੋਜੀ ਇਸ ਤਰ੍ਹਾਂ ਦੀ ਹੁੰਦੀ ਹੈ, ਕੋਲੇ ਬਹਿ ਕੇ ਚੀਜ਼ਾਂ ਸਮਝਣਾ ਜ਼ਿਆਦਾ ਪ੍ਰੈਫਰ ਕਰਦੇ ਆ। ਫਿਰ ਆਪਾਂ ਸਮੇਂ ਨਾਲ ਚੀਜ਼ ਕਰਾਂਗੇ, ਹਜੇ ਮੈਂ ਕੁਛ ਨਹੀਂ ਇਹੋ ਜਿਹਾ ਕਰਨ ਜਾ ਰਿਹਾ। ਸੋ ਅਗਲੇ ਕੁਐਸਚਨ ਤੇ ਆਉਂਦੇ ਆ। ਓਪੋ ਓਪੋ ਵੀਰ, ਵੀਰ ਜੀ, ਬਹੁਤ ਵਧੀਆ ਕੰਮ ਕਰ ਰਹੇ ਹੋ, ਪਰ ਇੱਕ ਸਕੈਨਰਾਂ ਤੇ ਵੀਡੀਓ ਜ਼ਰੂਰ ਬਣਾਓ। ਵੀਰੇ, ਸਕੈਨਰਾਂ ਤੇ ਅੱਗੇ ਵੀ ਦੱਸ ਚੁੱਕੇ ਆ, ਬੜਾ ਕੰਪਲਿਕੇਟਡ ਕੰਮ ਹੁੰਦਾ, ਸਕੈਨਰ ਇਦਾਂ ਨਹੀਂ ਹੁੰਦੇ। ਮੇਰਾ ਦੇਖਣ ਦਾ ਨਜ਼ਰੀਆ, ਮੈਂ ਇਹਦੇ 'ਚ ਕਹਿ ਲਓ ਕਿ ਸਮਾਰਟ ਵਰਕ ਨਹੀਂ, ਮਿਹਨਤ ਵਾਲਾ ਕੰਮ ਹੈ ਸਕੈਨਰ। ਜਿਹੜੇ ਮੇਰੇ ਸਕੈਨਰ ਨੇ, ਮੈਂ ਸਕੈਨਰਸ ਨੂੰ ਚੇਂਜ ਕਰਦਾ ਰਹਿੰਦਾ। ਫਿਰ ਵੀ ਚਲੋ, ਅੱਗੇ ਵੀ ਵੀਡੀਓ 'ਚ ਗੱਲ ਕਰ ਚੁੱਕਿਆ, ਇਹਨੂੰ ਆਪਾਂ ਕਿਸੇ ਦਿਨ ਸਕੈਨਰ ਤੇ ਗੱਲ ਕਰ ਲਾਂਗੇ, ਪਰ ਪਹਿਲਾਂ ਆਪਾਂ ਨੂੰ ਫੰਡਾਮੈਂਟਲ analysis ਸ਼ੁਰੂ ਕਰਨ ਦਿਓ। ਪਹਿਲਾਂ ਸ਼ੁਰੂ ਕਰੂੰਗਾ ਤਾਂ ਸਮਝ ਹੀ ਕੀ ਆਉਣੇ ਆ, ਜਦੋਂ ਫੰਡਾਮੈਂਟਲ analysis ਆਪਾਂ ਕੀਤਾ ਹੀ ਨਹੀਂਗਾ। ਅਗਲੇ ਤੇ ਆਉਣੇ ਆ। ਗੁਰਜੀਤ ਸਿੰਘ ਵੀਰ ਦਾ ਕੁਐਸਚਨ ਹੈ, ਵੀਰ ਜੀ, ਬੈਸਟ ਐਕਸਚੇਂਜ ਕਿਹੜੀ ਹੈ? ਵੀਰ, ਜੇ ਤਾਂ ਕਰਨੀ ਹੈ ਤੁਸੀਂ ਇਨਵੈਸਟਮੈਂਟ, ਐਕਸਚੇਂਜ ਕੋਈ ਇਸ਼ੂ ਹੀ ਨਹੀਂ, ਚਾਹੇ ਤੁਸੀਂ ਚੱਕ ਲਓ ਜ਼ਰੋਦਾ, ਚਾਹੇ ਅਪਸਟਾਕ, angel one, 5 ਪੈਸਾ, ਜੋ ਤੁਹਾਨੂੰ ਪਸੰਦ ਆ ਕਰ ਲਓ। ਇਹ ਦਿੱਕਤ ਆਉਂਦੀ ਹੈ ਜਿਹੜੇ ਲੋਕ ਇੰਟਰਾਡੇ ਜਾਂ ਆਪਸ਼ਨਸ ਕਰਨਾ ਚਾਹੁੰਦੇ ਆ, ਉੱਥੇ ਉਹਨਾਂ ਨੇ ਆਪਣੀ ਬ੍ਰੋਕਰੇਜ ਦੇਖਣੀ ਹੈ, ਹੋਰ ਫੀਸਿਸ ਦੇਖਣੀ ਹੈ, ਉਹਨਾਂ ਲਈ ਦਿੱਕਤ ਵਾਲੀ ਗੱਲ ਹੈ। ਬਾਕੀ ਇਹਦੇ ਦੇਖੋ, ਜੇ ਤਾਂ ਤੁਸੀਂ ਇਨਵੈਸਟਮੈਂਟ ਵਾਲੇ ਆਏ ਪਾਸੇ ਆਏ ਹੋ, ਥੋੜ੍ਹੀ ਬਹੁਤ ਮੇਨਟੇਨੈਂਸ ਫੀਸ ਲੈਣਗੇ, ਠੀਕ ਹੈ, ਕਿਉਂਕਿ ਦੇਖੋ ਇਹਨੂੰ ਚਲਾ ਤਾਂ ਸੈਬੀ ਰਹੀ ਹੈ ਨਾ, ਉਹਨਾਂ ਦੇ ਅੰਡਰ ਨੇ ਸਾਰੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਵੀ ਚੱਕ ਲਓ, ਕੋਈ ਇਸ਼ੂ ਵਾਲੀ ਗੱਲ ਨਹੀਂ। ਬਟ ਜੇ ਇੰਟਰਾਡੇ ਆਪਸ਼ਨਸ ਬਾਰੇ ਸੋਚ ਰਹੇ ਹੋ ਤਾਂ ਵੀਰੇ ਤੁਹਾਨੂੰ ਕੋਈ ਹੋਰ ਜਣਾ ਗਾਈਡ ਕਰ ਸਕਦਾ, because ਨਾ ਤਾਂ ਮੈਂ ਉਹ ਕਰਦਾ ਤੇ ਨਾ ਹੀ ਮੈਨੂੰ ਕੋਈ ਚਾਰਜਿਸ ਦਾ ਜ਼ਿਆਦਾ ਪਤਾ। ਅਗਲੇ ਕੁਐਸਚਨ ਤੇ ਆਉਣੇ ਆ। ਯੂਜ਼ਰ ਐਲਓ, ਇਹ ਵੀ ਕੋਈ ਕੁਐਸਚਨ ਇਦਾਂ ਦਾ, ਵੀਰ ਜੀ, Ujjivan ਸਮਾਲ ਫਾਈਨੈਂਸ ਔਰ Ambuja cement ਬਾਰੇ ਦੱਸੋ। ਓਕੇ, analysis ਕਰ ਲੈਂਦੇ ਆਪਾਂ ਇਹਨਾਂ ਦਾ ਵੀ, ਪਰ ਚੀਜ਼ ਸਮਝੋ ਵੀਰੇ ਕਿ Ujjivan ਸਮਾਲ ਫਾਈਨੈਂਸ ਜਿਹੜੇ ਵੀ NBFC ਕਹਿ ਲਓ ਜਾਂ ਕਹਿ ਲਓ ਕਿ ਇਹ ਤਾਂ ਵੈਸੇ ਬੈਂਕਿੰਗ ਸੈਕਟਰ ਚੋਂ ਹੀ ਹੈ, ਨਾਨ ਫਾਈਨੈਂਸ਼ੀਅਲ ਬੈਂਕਿੰਗ ਸਰਵਿਸਿਜ਼ ਵੀ ਨੇ ਇਹਨਾਂ ਦਾ, ਮੇਰੇ ਖਿਆਲ ਇਹਨਾਂ 'ਚ ਗਰੋਥ ਪੈਂਡਿੰਗ ਆ ਹਜੇ, ਠੀਕ ਹੈ। ਜਦੋਂ ਵੀ ਫੈਡ ਰੇਟ ਘੱਟ ਹੋਣਗੇ ਨਾ, ਆਬਵੀਅਸਲੀ ਸਾਨੂੰ ਇੱਕ ਗੁੱਡ ਰੈਲੀ ਦੇ ਕੇ ਜਾਣਗੇ। ਜੇ ਕਿਸੇ 'ਚ ਵੀ ਇਨਵੈਸਟਿਡ ਹੋ, ਤੁਹਾਨੂੰ ਕੁਛ ਨਾ ਕੁਛ ਇਹ ਪ੍ਰੋਫਿਟ ਦੇ ਕੇ ਜਾ ਸਕਦੇ ਆ, ਠੀਕ ਹੈ। ਮੈਂ ਇਹਨਾਂ ਨੂੰ ਬੈਟਰ ਓਪਰਚੁਨਿਟੀ ਮੰਨਦਾ ਪਿਆ ਪ੍ਰੈਜ਼ੈਂਟ ਟਾਈਮ ਕਿ ਬੈਂਕਿੰਗ ਸੈਕਟਰ, ਉਹ ਵੀ ਪ੍ਰਾਈਵੇਟ ਬੈਂਕਿੰਗ ਤੇ ਨਾਨ ਫਾਈਨੈਂਸ਼ੀਅਲ ਬੈਂਕਿੰਗ ਸਰਵਿਸਿਜ਼, ਜੇ ਕੁਛ ਇਦਾਂ ਦੇ ਸਾਨੂੰ ਸਟਾਕਸ ਮਿਲਦੇ ਆ, ਉਹਨਾਂ ਵਿੱਚ ਵੀ ਓਪਰਚੁਨਿਟੀ ਮਿਲਦੀ ਹੈ, ਮੈਂ ਬਾਈ ਕਰਨ ਦੀ ਕੋਸ਼ਿਸ਼ ਕਰ ਰਿਹਾ। ਬਾਕੀ ਇਸ ਸਟਾਕ ਨੂੰ ਦੇਖ ਲੈਂਦੇ ਆ। 10,000 ਕਰੋੜ ਦਾ ਮਾਰਕੀਟ ਕੈਪ ਹੈ, ROE ਬਹੁਤ ਵਧੀਆ 33%, ਪਰ ਇਸ ਸਾਲ ਦੀ ਹੈ। 5 ਸਾਲਾਂ ਦੀ ਐਵਰੇਜ 9%, 9.63 ਹੈ। Price to book value 2.54, price to sale 1.92, ਠੀਕ ਠਾਕ ਹੈ ਤੇ ਸੇਲਸ ਗਰੋਥ 40%, ਗੁੱਡ ਸੇਲਸ ਹੈ। ਪੈਗ ਰੇਸ਼ੀਓ 0.05। ਓਕੇ, ਕੰਪਨੀ ਦਾ ਚੰਗੀ ਕੰਪਨੀ, PE ਵੀ 8 ਤੇ ਹੈ। ਜਿੰਨੀਆਂ ਵੀ ਕੰਪਨੀਆਂ, ਬੈਂਕਿੰਗ ਕੰਪਨੀਆਂ ਸਾਨੂੰ ਸਸਤੀਆਂ ਹੀ ਮਿਲ ਰਹੀਆਂ ਨੇ। ਗੱਲ ਕਰੀਏ ਪ੍ਰਾਈਸ ਦੀ, ਪ੍ਰਾਈਸ ਦੇਖੋ ਹੁਣੇ ਜੇ ਰੈਲੀ ਦੇ ਕੇ ਹਟਿਆ, 14 ਰੁਪਏ ਤੋਂ ਲਗਭਗ ਨਹੀਂ ਤਾਂ 50 ਰੁਪਏ ਤੋਂ ਉੱਤੇ ਚੱਲ ਰਿਹਾ, ਹਨਾ? 3x ਹੋ ਚੁੱਕਿਆ, ਠੀਕ ਹੈ। ਸਮਾਲ ਕੈਪ ਤੋਂ ਮਿਡ ਕੈਪ ਦੇ ਵਿੱਚ ਆਪਾਂ ਇਹਨੂੰ ਸਟਾਕ ਨੂੰ ਗਿਣ ਸਕਦੇ ਹਾਂ, ਕਿਉਂਕਿ 10,000 ਕਰੋੜ ਟੱਪ ਗਿਆ। ਤਾਂ ਤੁਸੀਂ ਜੇ ਤੁਹਾਨੂੰ ਲੱਗਦਾ ਹੈ, ਲੌਂਗ ਟਰਮ ਲਈ ਸੋਚ ਕੇ ਚੱਲੇ ਹੋ, ਤਾਂ ਗੁੱਡ ਸਟਾਕ ਹੈ, ਇਨਵੈਸਟ ਕਰ ਸਕਦੇ ਹੋ। ਬਟ ਮੇਰੇ ਖਿਆਲ ਨਹੀਂ ਤਾਂ ਮੈਨੂੰ ਇਸ ਤੋਂ ਬੈਟਰ ਓਪਰਚੁਨਿਟੀਜ਼ ਮੈਨੂੰ ਖੁਦ ਨੂੰ ਮਿਲ ਰਹੀਆਂ ਜਿਨ੍ਹਾਂ 'ਚ ਮੈਂ ਇਨਵੈਸਟਿਡ ਹਾਂ, ਕਿਉਂਕਿ ਬੈਂਕਿੰਗ ਸਟਾਕ ਕੁਛ ਇਹੋ ਜਿਹੇ ਨੇ ਜਿਹੜੇ ਹਜੇ ਤੱਕ ਵੀ ਲੋ ਤੇ ਫਿਰ ਰਹੇ ਨੇ, ਕਾਫੀ ਥੱਲੇ ਫਿਰ ਰਹੇ ਨੇ। ਬਟ ਮੇਰੇ ਖਿਆਲ ਨਹੀਂ ਇਹਨੇ ਕੁਛ ਜਦੋਂ ਦਾ ਸਟਾਕ ਆਇਆ ਉਸ ਲੈਵਲ ਤੇ ਹੀ ਫਿਰਦਾ, ਠੀਕ ਹੈ। 19 ਚ ਆਇਆ ਸੀ, ਉਸੇ ਲੈਵਲ ਤੇ ਅੱਜ ਮਿਲ ਰਿਹਾ। ਸੋ ਜੇ ਇੱਥੇ ਕੋਈ ਪੈਟਰਨ, ਮੇਰੇ ਖਿਆਲ ਨਹੀਂ ਤਾਂ ਤੁਹਾਨੂੰ ਇੱਥੇ ਕੱਪ ਐਂਡ ਹੈਂਡਲ ਪੈਟਰਨ ਬਣਦਾ ਦਿਖ ਸਕਦਾ। ਜੇ ਉਹ ਬ੍ਰੇਕਆਊਟ ਦਿੰਦਾ ਤਾਂ ਤੁਹਾਨੂੰ ਇੱਕ ਬਹੁਤ ਵਧੀਆ ਟਾਰਗੇਟ ਦੇਖਣ ਨੂੰ ਮਿਲ ਜੇਗਾ ਸਟਾਕ ਦਾ। ਇੱਕ ਵਾਰੀ ਟੈਕਨੀਕਲ analysis ਕਰ ਲਿਓ ਜੇ। ਫਿਰ ਅਗਲਾ ਤੁਸੀਂ ਪੁੱਛਿਆ Ambuja cement. Ambuja cement ਦੀ ਗੱਲ ਇਦਾਂ ਵੀਰੇ ਕਿ ਦੇਖੋ, ਸੀਮੈਂਟ ਸੈਕਟਰ ਦੇ ਸਟਾਕਸ ਮੈਂ ਇਹਨਾਂ ਤੋਂ ਜ਼ਿਆਦਾ ਪ੍ਰੈਫਰ ਕਰਦਾ ਪੇਂਟ ਸੈਕਟਰ ਨੂੰ। ਮੇਰਾ ਆਪਦਾ ਨਜ਼ਰੀਆ, ਮੈਂ ਕਿਉਂ ਦੱਸਦਾ, ਚੀਜ਼ ਸਮਝੋ। ਸੀਮੈਂਟ ਕੀ ਚੀਜ਼ ਹੈ? ਹੁਣ ਤੁਸੀਂ ਕੋਈ ਘਰ ਬਣਾਉਣ ਜਾ ਰਹੇ ਹੋ, ਸੀਮੈਂਟ ਯੂਜ਼ ਹੋ ਰਿਹਾ, ਠੀਕ ਹੈ। ਤੁਸੀਂ ਕੋਠੀ ਪਾ ਲਈ, ਠੀਕ ਹੈ। ਸੀਮੈਂਟ ਇੱਕ ਵਾਰੀ ਲੱਗੇਗਾ, ਠੀਕ ਹੈ। 10-20 ਸਾਲ ਲਈ ਸ਼ਾਇਦ ਤੁਹਾਨੂੰ ਜ਼ਿਆਦਾਤਰ ਲੋੜ ਨਾ ਪਵੇ ਕੋਈ ਨਵੀਂ ਕੰਧ ਕੱਢਣ ਦੀ, ਨਵਾਂ ਕੁਛ ਕਰਨ ਦੀ। ਸੀਮੈਂਟ ਦੀ ਲੋੜ ਉੱਥੇ ਹੈ। ਤੇ ਸੀਮੈਂਟ ਸੈਕਟਰ ਨਾਲੋਂ ਮੈਨੂੰ ਪੇਂਟ ਸੈਕਟਰ ਕਿਉਂ ਵਧੀਆ ਲੱਗ ਰਿਹਾ? ਪੇਂਟ ਸੈਕਟਰ 'ਚ ਚੀਜ਼ ਸਮਝੋ, ਕੰਧ ਬਣੀ 10-20 ਸਾਲ ਲਈ ਹੈ, ਪਰ ਜਿਹੜਾ ਰੰਗ ਆ ਅਸੀਂ ਦੂਜੇ ਤੀਜੇ ਸਾਲ ਉਹਨੂੰ ਕਰਾਉਣ ਲੱਗ ਜਾਂਦੇ ਹਾਂ। ਸੋ ਜਿਹੜੀ ਯੂਟਿਲਾਈਜੇਸ਼ਨ ਹੈ ਨਾ ਪੇਂਟ ਦੀ, ਉਹਦੀ ਦੁਬਾਰਾ ਦੁਬਾਰਾ ਹੁੰਦੀ ਹੈ। ਸੀਮੈਂਟ ਦੀ ਉਨੀ ਦੁਬਾਰਾ ਦੁਬਾਰਾ ਨਹੀਂ ਹੁੰਦੀ, ਠੀਕ ਹੈ। ਸੋ ਸਾਈਕਲਿਕ ਸਟਾਕਸ ਜੇ ਕੁਛ ਹੁੰਦੇ ਨੇ ਜਿਹੜੇ ਕਿ ਸਾਨੂੰ ਬੜੇ ਲੰਮੇ ਸਮੇਂ ਬਾਅਦ ਦੁਬਾਰਾ ਯੂਜ਼ ਪੈਂਦੀ ਹੈ ਜਿਨ੍ਹਾਂ ਦੀ, ਉਹਨਾਂ ਤੋਂ ਬੈਟਰ ਆ ਉਹੋ ਜਿਹੇ ਸਟਾਕਸ ਪਿਕ ਕਰੀਏ ਜਿਨ੍ਹਾਂ ਦੀ ਲੋੜ ਆਪਾਂ ਨੂੰ ਛੇਤੀ ਪੈਂਦੀ ਹੈ, ਠੀਕ ਹੈ। ਸੋ ਜੇ ਦੇਖਿਆ ਜਾਵੇ ਤਾਂ ਸੀਮੈਂਟ ਸਟਾਕ ਮੇਰੇ ਖਿਆਲ ਨਹੀਂ ਉਹ ਵੀ ਕਾਫੀ ਚੰਗੀ ਰੈਲੀ ਦੇ ਚੁੱਕਿਆ, ਬਟ ਦੇਖਣਾ ਚਾਹੂੰਗਾ ਮੈਂ ਸਟਾਕ ਦਾ ਪ੍ਰਾਈਸ, ਕਿਉਂਕਿ ਮੈਂ ਇਨਵੈਸਟਿਡ ਨਹੀਂ ਗਾ ਸੀਮੈਂਟ ਵਾਲਿਆਂ 'ਚ, ਮੈਂ ਤਾਂ ਤੁਹਾਨੂੰ ਦੱਸ ਰਿਹਾ, ਨਹੀਂ ਤਾਂ ਮੈਨੂੰ ਥੋੜ੍ਹਾ ਬਹੁਤ ਪਤਾ ਹੁੰਦਾ, ਠੀਕ ਹੈ। ਆਲ ਟਾਈਮ ਹਾਈ ਤੇ ਇਹ ਲਗਭਗ ਸਟਾਕ ਚੱਲ ਰਿਹਾ। 158 ਇਹਨੇ ਲੋ ਮਾਰਿਆ ਸੀਗਾ ਕੋਵਿਡ ਦੇ ਟਾਈਮ ਤੇ ਸ਼ਾਇਦ, ਹਾਂ, ਤੇ 600 ਤੇ ਹੈ ਲਗਭਗ। ਦੇਖ ਲਓ ਤੁਸੀਂ ਆਪ, 4 ਤੋਂ 5 ਗੁਣਾ ਸਟਾਕ ਹੋ ਚੁੱਕਿਆ, 4 ਗੁਣਾ ਹੀ ਗਿਣੋ, 4 ਗੁਣਾ ਸਟਾਕ ਹੋ ਚੁੱਕਿਆ। ਤੇ ਕੰਪਨੀ ਦੀ ROE 10, 5 ਸਾਲਾਂ ਦੀ ਐਵਰੇਜ 10, ਨਾਰਮਲ ROE ਤੇ ਹੈ, ਕੋਈ ਗਰੋਥ ਕੰਪਨੀ ਨਹੀਂ ਗਿਣਾਂਗੇ ਇਹਨੂੰ, ਠੀਕ ਹੈ। Price to book value 2.96, price to sale 3.49, ਡੈਪਟ company ਤੇ ਹੈ ਨਹੀਂ, ਪੈਗ ਰੇਸ਼ੀਓ 3. ਸਲਾਈਟਲੀ ਐਕਸਪੈਂਸਿਵ ਹੈ, EV EBITDA ਵੀ ਐਕਸਪੈਂਸਿਵ ਹੈ। ਸੋ ਆਲ ਟਾਈਮ ਹਾਈ ਤੇ ਜੇ ਕੁਝ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਲੌਂਗ ਟਰਮ ਲਈ, ਦੇਖ ਲਓ, ਡਾਊ ਥਿਊਰੀ ਐਪਲੀਕੇਬਲ ਕਰਕੇ ਵੇਖ ਲਓ, ਤੁਹਾਨੂੰ ਬੈਟਰ ਓਪਰਚੁਨਿਟੀ ਮਿਲ ਜੇਗੀ ਜੇ ਤੁਹਾਨੂੰ ਪਸੰਦ ਹੈ। ਨਹੀਂ ਤਾਂ ਮੈਂ ਤੁਹਾਨੂੰ ਦੱਸਿਆ ਕਿ ਪੇਂਟ ਸੈਕਟਰ ਵਿੱਚ ਤੁਹਾਨੂੰ ਬੈਟਰ ਓਪਰਚੁਨਿਟੀਜ਼ ਮਿਲ ਰਹੀਆਂ ਨੇ, ਵੈਲਿਊਏਸ਼ਨ ਤੇ ਸਟਾਕਸ ਨੇ, ਸਸਤੇ ਭਾਅ ਡਿੱਗੇ ਹੋਏ ਸਟਾਕ ਨੇ ਤੇ ਉਹ ਯੂਜ਼ੇਜ ਵੀ ਉਹਨਾਂ ਦੀ ਬਹੁਤ ਛੇਤੀ ਹੁੰਦੀ ਹੈ। ਸੋ ਤਾਂ ਮੈਂ ਬੈਟਰ ਮੰਨ ਰਿਹਾ। ਇਹ ਮੇਰਾ ਨਜ਼ਰੀਆ, ਕਿਸੇ ਦਾ ਹੋਰ ਦਾ, ਜਿਨ੍ਹਾਂ ਨੂੰ ਸੀਮੈਂਟ ਸੈਕਟਰ ਪਸੰਦ ਆ ਉਹਨਾਂ ਦਾ ਨਜ਼ਰੀਆ ਹੋਰ ਵੀ ਹੋ ਸਕਦਾ। ਸੋ ਆਪਾਂ ਅਗਲੇ ਕੁਐਸਚਨ ਤੇ ਆਉਣੇ ਆ।
ਅਗਲਾ ਕੁਐਸਚਨ ਹੈ ਹਰਮਨ ਖੈਰਾ ਵੀਰ ਦਾ, ਬ్రో ਸਟਾਕ ਕਿਵੇਂ ਫਾਈਂਡ ਕਰੀਏ 5-7% ਸਵਿੰਗ ਟ੍ਰੇਡ ਲਈ, ਵੀਡੀਓ ਬਣਾ ਦਿਓ। ਵੀਰੇ, ਮੈਂ 5-7% ਵਾਲੀ ਤਾਂ ਸਵਿੰਗ ਟ੍ਰੇਡਿੰਗ ਕਰਦਾ ਹੀ ਨਹੀਂ। ਮੇਰਾ ਇਹੋ ਜਿਹਾ ਟਾਰਗੇਟ ਨਹੀਂ ਹੁੰਦਾ ਕਿ 5-7% ਕੱਢਣਾ। ਮੇਰਾ ਟਾਰਗੇਟ ਸਵਿੰਗ ਟ੍ਰੇਡਿੰਗ ਲਈ ਹੁੰਦਾ ਹੈ, ਕੋਈ ਪੈਟਰਨ ਬਣ ਰਿਹਾ, ਠੀਕ ਹੈ, ਉਹਦੀ ਡੈਪਥ ਦੇਖਣੀ, ਜਿੰਨੇ ਪਰਸੈਂਟ ਉਹ ਸਵਿੰਗ ਬਣੇ, ਕਿਉਂਕਿ ਮੈਂ ਸਟਾਪ ਲਾਸ ਨਹੀਂ ਯੂਜ਼ ਕਰਦਾ। ਬੜੇ ਵੀਰ ਸਵਿੰਗ ਟ੍ਰੇਡਿੰਗ 'ਚ ਸਟਾਪ ਲਾਸ ਯੂਜ਼ ਕਰਦੇ ਆ, ਮੈਨੂੰ ਵੀ ਕਹਿੰਦੇ ਆ ਕਿ ਵੀਰੇ, ਸਵਿੰਗ ਟ੍ਰੇਡਿੰਗ ਤਾਂ ਸਟਾਪ ਲਾਸ ਲੱਗਦਾ। ਇੱਦਾਂ ਨਹੀਂ ਹੁੰਦਾਗਾ। ਸਵਿੰਗ ਟ੍ਰੇਡਿੰਗ ਆਪਣੀ ਹੈ ਜਿਹੜੀ, ਉਹ ਟੋਟਲੀ ਫੰਡਾਮੈਂਟਲੀ ਹੁੰਦੀ ਹੈ। ਪਹਿਲਾਂ ਫੰਡਾਮੈਂਟਲੀ ਸਟਾਕ ਪਿਕ ਕਰਦੇ ਆ, ਸਾਨੂੰ ਪੈਟਰਨ ਟੁੱਟਦਾ ਦਿਖਦਾ, ਅਸੀਂ ਬਾਈ ਕਰਦੇ ਆ। ਜੇ ਸਵਿੰਗ ਟ੍ਰੇਡਿੰਗ ਕਹਿ ਲਓ ਕਿ ਉਸ ਤਰ੍ਹਾਂ ਵਾਪਸ ਥੱਲੇ ਆਉਂਦੀ ਹੈ, ਕਈਆਂ ਦਾ ਐਸਐਲ ਹਿੱਟ ਹੁੰਦਾ, ਤਾਂ ਸਾਡਾ ਐਸਐਲ ਨਹੀਂ ਹਿੱਟ ਹੁੰਦਾ। ਐਸਐਲ ਹਿੱਟ ਵੀ, ਐਸਐਲ ਪਹਿਲੀ ਗੱਲ ਲਾਏ ਨਹੀਂ, ਹਿੱਟ ਕਿਵੇਂ ਹੋਊਗਾ? ਜੇ ਥੱਲੇ ਵੀ ਆਉਂਦਾ ਨਾ, ਮਤਲਬ ਕਿ ਉਹਦਾ ਟਾਈਮ ਪੀਰੀਅਡ ਜ਼ਿਆਦਾ ਲੱਗ ਜੂਗਾ ਵਾਪਸ ਤਾਂ ਜਾਣ ਤੇ, ਬਟ ਫੰਡਾਮੈਂਟਲੀ ਸਟਰੋਂਗ ਉਹਨੇ ਜਾਣਾ ਹੀ ਜਾਣਾ ਹੈ। ਤਾਂ ਥੋੜ੍ਹਾ ਬਹੁਤ ਕਈ ਵਾਰ ਲੋਕਾਂ ਦੇ ਐਸਐਲ ਖਾਣ ਮਾਰਕੀਟ ਥੱਲੇ ਆਉਂਦੀ ਹੈ, ਉਹ ਨਿਕਲ ਜਾਂਦੇ, ਮਾਰਕੀਟ ਫਿਰ ਚਲੀ ਜਾਂਦੀ ਹੈ। ਸੋ ਮੇਰੇ ਸਵਿੰਗ ਟ੍ਰੇਡਿੰਗ 5-7% ਵਾਲੀ ਤਾਂ ਮੇਰੇ ਖਿਆਲ ਮੈਨੂੰ ਅੱਜ ਤੱਕ ਕੋਈ ਸਵਿੰਗ ਮਿਲੀ ਨਹੀਂ। ਮੇਰੇ ਸਵਿੰਗ ਵਿੱਚ ਟਾਰਗੇਟਸ ਹੁੰਦੇ ਆ ਲਗਭਗ ਨਹੀਂ ਤਾਂ 20, 30, 35, ਇਹੋ ਜਿਹੇ ਪਰਸੈਂਟੇਜ ਦੇ ਸਵਿੰਗਸ ਨਿਕਲਦੇ ਆ। ਇਸ ਟਾਈਮ ਮੈਂ ਸਵਿੰਗ ਟ੍ਰੇਡਿੰਗ ਦੀ ਗੱਲ ਕਿਉਂ ਨਹੀਂ ਕਰ ਰਿਹਾ? ਕਿਉਂਕਿ ਕੋਈ ਵੀ ਸਵਿੰਗ ਟ੍ਰੇਡ ਮੈਨੂੰ ਪਿਛਲੇ 1-2 ਮਹੀਨੇ ਤੋਂ ਮਿਲ ਹੀ ਨਹੀਂ ਰਹੀਗੀ, ਠੀਕ ਹੈ। ਆਲ ਟਾਈਮ ਹਾਈ ਤੇ ਮਾਰਕੀਟ ਹੋਵੇ ਨਾ, ਸਵਿੰਗ ਉਦੋਂ ਮਿਲਦੀਆਂ ਨਹੀਂ ਸਾਨੂੰ। ਸਵਿੰਗਸ ਉਦੋਂ ਮਿਲਣਗੀਆਂ ਜਦੋਂ ਮਾਰਕੀਟ 'ਚ ਕੋਈ ਕਰੈਕਸ਼ਨ ਮਿਲੇਗੀ, ਸਟਾਕਸ ਬਹੁਤ ਹੱਦ ਤੱਕ ਥੱਲੇ ਆਉਣਗੇ, ਥੱਲੇ ਹੀ ਪੈਟਰਨ ਬਣਨਗੇ। ਉੱਤੇ ਪੈਟਰਨਸ ਨਹੀਂ ਚਾਹੀਦੇ ਸਾਨੂੰ, ਸਾਨੂੰ ਪੈਟਰਨ ਚਾਹੀਦੇ ਥੱਲੇ। ਥੱਲੇ ਪੈਟਰਨ ਮਿਲਣਗੇ, ਆਲ ਟਾਈਮ ਹਾਈ ਤੱਕ ਸਾਡੇ ਕੋਲ ਇੱਕ ਟਾਰਗੇਟ ਹੋਏਗਾ, ਫਿਰ ਅਸੀਂ ਉਹਦੇ ਵਿੱਚ ਇੱਕ ਪ੍ਰੋਫਿਟ ਕੱਢ ਸਕਦੇ ਹਾਂ।